ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਵਿਰੋਧ ਦਾ, ਇੱਕ ਵਿਦਇਨ ਦਾ ਪਾਰਟੀ ਵਿਰੋਧ ਜਿਹੜਾ ਕਿ ਕਾਂਗਰਸ ਦਾ ਕਾਟੋ ਕਲੇਸ਼ ਸ਼ੁਰੂ ਤੋਂ ਰਿਹਾ। dr dharamveer gandhi ਦੇ ਖਿਲਾਫ ਲਾਲ ਸਿੰਘ ਤੇ ਹੋਰ ਜਿਹੜੇ ਵਿਧਾਇਕ ਸਾਬਕਾ ਨੇ ਉਹ ਵਿਰੋਧ ਦੇ ਵਿੱਚ ਆ ਗਏ ਨੇ, ਬੈਠਕਾਂ ਕਰਦੇ ਨੇ, ਮੀਟਿੰਗਾਂ ਕਰਦੇ ਨੇ, ਉਸ ਦੀ ਗੱਲ ਵੀ ਕਰਾਂਗੇ। ਨਾਲ ਗੱਲ ਕਰਾਂਗੇ ਸੱਤਾ ਧਿਰ aam aadmi party ਦਾ ਦੋ ਤਿੰਨਾਂ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ। ਇੱਕ ਕੈਬਨਿਟ ਮੰਤਰੀ gurmeet singh khudian, ਜਿਨ੍ਹਾਂ ਨੂੰ ਪੱਤਰਕਾਰਾਂ ਦੇ ਮਾਈਕ ਨਹੀਂ ਸ਼ੋਭਦੇ ਕੋਲ ਪਏ ਹੋਏ, ਉਹ ਕਹਿੰਦੇ ਆ ਕਿ ਸਾਈਡ ਤੇ ਕਰ ਦਿਓ, ਜਿਸ ਦੇ ਵਿੱਚ RMB ਦਾ ਮਾਈਕ ਸੀ, ਲੋਕ ਆਵਾਜ਼ ਟੀਵੀ ਦਾ ਮਾਈਕ ਸੀ, ਉਹ ਸਾਈਡ ਤੇ ਕਿਉਂ ਕਰਵਾਉਣੇ ਪੈ ਰਹੇ ਆ? ਜਦੋਂ ਉਹਨਾਂ ਦਾ ਥਾਂ ਥਾਂ ਵਿਰੋਧ ਹੋ ਰਿਹਾ, ਮਾਈਕ ਤਾਂ ਇੱਕ ਵਾਰੀ ਸਾਈਡ ਤੇ ਕਰਾ ਦਿੱਤੇ ਜਾਣਗੇ, ਪਰ ਉਹ ਲੋਕਾਂ ਨੂੰ ਕਿਵੇਂ ਰੋਕਣਗੇ ਜਿਹੜੇ ਵਿਰੋਧ ਕਰ ਰਹੇ ਨੇ, ਜਿਹੜੇ ਭਾਵੇਂ ਉਹਨਾਂ ਵਿੱਚ ਕਿਸਾਨ ਨੇ ਚਾਹੇ ਮਜ਼ਦੂਰ ਨੇ, ਇਸ ਦੀ ਵੀ ਗੱਲ ਕਰਾਂਗੇ। ਇੱਕ karamjit anmol ਨੂੰ ਵੀ ਬੀਬੀ ਨੇ ਤਿੱਖੇ ਸਵਾਲ ਕਰ ਦਿੱਤੇ ਕਿ ਸਾਡੇ ਉਹ ਮਸਲੇ ਕਿੱਥੇ ਨੇ, ਬੀਬੀਆਂ ਦੇ ਮਸਲੇ ਕਿੱਥੇ ਆ ਜਿਹੜੇ ਤੁਸੀਂ ਵਾਅਦੇ ਕੀਤੇ। ਔਰ ਮਾਸਟਰ ਜਗਸੀਰ ਸਿੰਘ ਉਹ ਤਾਂ ਇੱਥੋਂ ਤੱਕ ਕਹਿ ਰਿਹਾ ਕਿ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਹਾਲ ਹੀ ਮੰਦੜਾ ਕਰ ਦਿੱਤਾ ਹੈ, ਕਿਸਾਨ ਜਥੇਬੰਦੀਆਂ ਕਿਉਂ ਚੁੱਭੀਆਂ ਉਹਨਾਂ ਨੂੰ, ਇਸ ਦੀ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਕਿ 13 ਲੋਕ ਸਭਾ ਹਲਕਿਆਂ ਤੇ ਹੁਣ ਤੱਕ ਮੌਜੂਦਾ 117 ਵਿਧਾਇਕਾਂ ਚੋਂ 10 ਉਮੀਦਵਾਰ ਬਣ ਕੇ ਸਾਹਮਣੇ ਆ ਗਏ ਨੇ, ਕਿ ਹੋਰ ਚਿਹਰੇ ਕਿਉਂ ਨਹੀਂ ਸੀ? ਖਾਸ ਕਰਕੇ aam aadmi party ਦੇ 9 ਵਿਧਾਇਕ ਚੋਣ ਲੜਨ ਜਾ ਰਹੇ ਨੇ, ਜਿਨ੍ਹਾਂ ਵਿੱਚ 5 ਤਾਂ ਮੰਤਰੀ ਮੰਡਲ ਦੇ ਵਿੱਚ ਹੀ ਸ਼ਾਮਲ ਨੇ। ਬੀਬੀਆਂ ਦੀ ਥਾਂ ਕਿਤੇ ਨਜ਼ਰ ਨਹੀਂ ਆ ਰਹੀ ਉਹਨਾਂ 13 ਕੈਂਡੀਡੇਟਸ ਦੇ ਵਿੱਚੋਂ। ਇਹਨਾਂ ਸਾਰੇ ਮਸਲਿਆਂ ਦੇ ਉੱਤੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਸੀਂ ਵਿਰੋਧ ਵਾਲੀ ਗੱਲ ਕਰੀਏ। ਜੇ ਅਸੀਂ ਵਿਰੋਧ ਇੱਕ ਪਾਸੇ ਕਾਂਗਰਸ ਦਾ ਪਾਰਟੀ ਦੇ ਅੰਦਰ ਜਿਹੜਾ ਪਹਿਲਾਂ ਭਾਵੇਂ ਉਹ ਜਲੰਧਰ ਵਾਲੀ ਸੀਟ ਸੀ, ਹੁਣ ਪਟਿਆਲੇ ਵਾਲੀ ਸੀਟ ਤੇ, ਤੇ ਇੱਕ aam aadmi party ਦੇ ਮੰਤਰੀ ਤੇ ਵਿਧਾਇਕ ਜਦੋਂ ਪ੍ਰਚਾਰ ਕਰਨ ਜਾਂਦੇ ਨੇ ਤੇ ਉਹਨਾਂ ਨੂੰ ਵੀ ਘੇਰਿਆ ਜਾ ਰਿਹਾ, ਇਸ ਨੂੰ ਕਿਵੇਂ ਵੇਖਿਆ ਜਾਵੇ ਤੇ ਅਸਰ ਕਿੰਨਾ ਪਾਉਣਗੇ ਸਮੀਕਰਨ ਦੇ ਉੱਤੇ?
ਸੰਦੀਪ, ਸਭ ਤੋਂ ਤੇ ਮੈਨੂੰ ਜਿਹੜਾ ਦੁੱਖ ਲੱਗਾ ਹੈਗਾ ਨਾ, ਉਹ ਲੱਗਾ ਹੈਗਾ ਕਿ ਕਿਵੇਂ aam aadmi party ਦਾ ਇੱਕ MLA master jagsir singh, ਕਹਿਣ ਨੂੰ ਤੁਸੀਂ ਮਾਸਟਰ ਔਰ ਤੁਸੀਂ ਮਾਸਟਰੀ ਵੀ ਕੀਤੀ ਹੈਗੀ, ਦੂਜੀ ਦਫਾ ਇਲੈਕਸ਼ਨ ਲੜੀ ਹੈ, ਦੂਜੀ ਵਾਰ ਲੋਕਾਂ ਨੇ ਜਿਤਾ ਦਿੱਤਾ ਹੈਗਾ, ਤੇ ਤੁਸੀਂ ਕਿਸ ਵਜੂਦ ਦੇ ਨਾਲ, ਕਿਸ ਸਬੂਤ ਦੇ ਨਾਲ ਇਹ ਕਹਿ ਸਕਦੇ ਕਿ ਪੰਜਾਬ ਦੇ ਕਿਸਾਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ? ਤੁਸੀਂ ਆਪਣੇ ਵੱਲ ਤੇ ਦੇਖੋ ਕਿ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਮਾਸਟਰ ਰਹੇ ਨੇ, ਤੁਹਾਡੇ ਪੜ੍ਹਾਏ ਹੋਏ ਬੱਚੇ ਜਿਹੜੇ ਉਹ ਕਿੰਨੇ ਕੀ ਅਫਸਰ ਲੱਗੇ, ਤੁਸੀਂ ਸਰਕਾਰੀ ਸਕੂਲ ਦਾ ਉਹ ਉੱਥੇ ਬੇੜਾ ਗਰਕ ਕੀਤਾ ਕਿ ਨਹੀਂ ਕੀਤਾ ਹੈਗਾ? ਮਤਲਬ ਗੱਲ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਨਾ ਕਿ ਇਹ ਤੁਹਾਡੀ ਗੱਲ ਹੈ ਲੋਕਾਂ ਦੇ ਵੱਖੀ 'ਚ ਵੱਜੀ ਹੋਊਗੀ। ਤੇ ਜਿਹੜੇ ਮੈਂ ਹੁਣ ਸ਼ਬਦ ਬੋਲੇ ਨੇ ਕਿ ਤੁਹਾਡੇ ਪੜ੍ਹਾਏ ਹੋਏ ਬੱਚੇ ਕਿੰਨੇ ਕੀ ਅਫਸਰ ਲੱਗ ਗਏ ਨੇ ਤੇ ਕਿੰਨਿਆਂ ਕੁ ਤੁਸੀਂ ਬੇੜਾ ਗਰਕ ਕੀਤਾ, ਤੇ ਮਾਸਟਰ ਜਗਸੀਰ ਸਿੰਘ ਨੂੰ ਤਕਲੀਫ ਹੋਊਗੀ। ਯਾਰ ਚੁਣੇ ਹੋਏ ਨੁਮਾਇੰਦੇ ਤੁਸੀਂ, ਪੰਜਾਬ ਦੇ ਕਿਸਾਨਾਂ ਨੇ ਬੇੜਾ ਗਰਕ ਕਿਵੇਂ ਕਰਤਾ? ਜਿਸ ਕਿਸਾਨ ਨੇ, ਪੰਜਾਬ ਦੇ ਕਿਸਾਨ ਨੇ ਖੇਤ ਮਜ਼ਦੂਰ ਦੇ ਪਸੀਨੇ ਦੇ ਨਾਲ ਪੰਜਾਬ ਦੀਆਂ ਪੈਲੀਆਂ ਚੋਂ ਸੋਨਾ ਨਿਕਲਦਾ, ਉਸ ਕਣਕ ਦਾ ਝੋਨੇ ਦੇ ਰੂਪ 'ਚ ਜਿਹੜਾ ਸੋਨਾ ਉਹ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦਾ, ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ, ਤੇ ਅਮਰੀਕਾ ਵਰਗੇ ਦੇਸ਼ਾਂ ਦੇ ਸਾਨੂੰ ਹੱਥ ਅੱਡਣੇ ਨਹੀਂ ਪੈ ਰਹੇ। ਤੇ ਉਸ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਤੁਸੀਂ ਇਹ ਕਹਿੰਦੇ ਕਿ ਤੁਸੀਂ ਪੰਜਾਬ ਦਾ ਬੇੜਾ ਗਰਕ ਕੀਤਾ। ਪੰਜਾਬ ਦਾ ਬੇੜਾ ਗਰਕ ਕੀਤਾ ਪੰਜਾਬ ਦੀਆਂ ਸਰਕਾਰਾਂ ਨੇ, ਪੰਜਾਬ ਦਾ ਬੇੜਾ ਕੀਤਾ ਪੋਲੀਟੀਸ਼ੀਅਨਾਂ ਨੇ, ਪੰਜਾਬ ਦੇ ਬੇੜਾ ਗਰਕ ਕੀਤਾ ਜਿਹੜੇ ਵੋਟਾਂ ਪਾਉਣ ਦੇ ਚੱਕਰ ਦੇ ਵਿੱਚ 55-55 ਲੱਖ ਦੀਆਂ ਕਾਰਾਂ ਲੈ ਲੈਂਦੇ ਨੇ ਚੋਰੀ ਛਿੱਪੀ, ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੈਗਾ। ਕਿਸਾਨਾਂ ਨੇ ਬੇੜਾ ਗਰਕ ਨਹੀਂ ਕੀਤਾ। ਕਿਸਾਨ ਨਾ ਉਹਦਾ ਕਦੀ ਚੰਗੀ ਤਰ੍ਹਾਂ ਝੋਨਾ ਹੋਇਆ, ਨਾ ਕਦੀ ਉਹਦੀ ਚੰਗੀ ਤਰ੍ਹਾਂ ਕਣਕ ਹੋਈ, ਪਤਾ ਨਹੀਂ ਕਿਹੜੇ ਵੇਲੇ ਮੀਂਹ ਪੈ ਜਾਂਦਾ ਹੈਗਾ, ਕਿਹੜੇ ਵੇਲੇ। ਹੁਣ ਫਸਲਾਂ ਪੱਕੀਆਂ ਸੋਨੇ ਵਰਗੀਆਂ ਫਸਲਾਂ ਤੇ ਫਿਰ ਮੀਂਹ ਪੈ ਗਿਆ, ਕਿਤੇ ਗੜੇਮਾਰੀ ਹੋ ਗਈ, ਕਿੰਨਾ ਨੁਕਸਾਨ ਹੋਇਆ।
ਇਹਨਾਂ ਨੂੰ
ਮਾਸਟਰ ਨੂੰ ਤੇ ਪੈਨਸ਼ਨ ਮਿਲ ਗਈ ਨਾ, ਮਾਸਟਰ ਨੂੰ ਪਹਿਲਾਂ ਪੜ੍ਹਾਉਣ ਦੀ ਪੈਨਸ਼ਨ ਮਿਲ ਗਈ, ਤੇ ਮਾਸਟਰ ਭਾਵੇਂ ਅੱਜ MLA ship ਛੱਡ ਦੇ, ਉਹਨੂੰ 70,000 ਰੁਪਈਆ ਪੈਨਸ਼ਨ ਮਿਲ ਜਾਣੀ, ਤੇ ਮੁੰਡੇ ਦਾ ਗਾਉਣ ਪਾਣੀ ਵੀ ਵਧੀਆ ਚੱਲ ਜਾਂਦਾ, ਪਿਓ ਪੁੱਤ ਸੋਹਣੀਆਂ ਰੀਲਾਂ ਵੀ ਬਣਾ ਲੈਂਦੇ ਨੇ, ਗਾਣਾ ਵੀ ਬਣਾ ਲੈਂਦੇ ਹੈਗੇ ਨੇ। ਪਰ ਘੱਟੋ ਘੱਟ ਮੈਂ ਸਮਝਦਾ ਕਿ ਕੋਈ ਇੱਕ ਮੋਬਾਈਲ ਜਿਹੜਾ ਠੀਕ ਕਰਨ ਵਾਲਾ ਉਹ ਤਾਂ ਇਹੋ ਜਿਹੀ ਗੱਲ ਕਰ ਸਕਦਾ ਹੈਗਾ, ਪਰ ਜਿੰਨੇ ਘੱਟੋ ਘੱਟ 35 ਸਾਲ ਪੜ੍ਹਾਇਆ ਹੋਵੇ ਉਸ ਮਾਸਟਰ ਜੀ, ਉਸ ਮਾਸਟਰ ਜੀ ਦੇ ਮੂੰਹੋਂ ਇਹ ਸ਼ਬਦ ਮੈਨੂੰ ਲੱਗਦਾ ਕਿ ਪੰਜਾਬ ਦੇ ਕਿਸਾਨਾਂ ਦੇ ਨਹੀਂ, ਪੰਜਾਬ ਦੇ ਮਿਹਨਤਕਸ਼ ਜਿਹੜੀ ਜਮਾਤ ਆ, ਚਾਹੇ ਉਹ ਦਿਹਾੜੀਦਾਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਖੇਤ ਮਜ਼ਦੂਰ ਹੈ, ਚਾਹੇ ਉਹ ਪੱਲੇਦਾਰ ਹੈ, ਚਾਹੇ ਉਹ ਰਾਜ ਮਿਸਤਰੀ ਹੈ, ਚਾਹੇ ਉਹ ਦੂਜਾ ਕੋਈ ਵੀ ਹੈ, ਇਹ ਉਹਨਾਂ ਤੇ ਚਪੇੜ ਮਾਰੀ ਆ ਮਾਸਟਰ ਸਾਹਿਬ ਨੇ। ਘੱਟੋ ਘੱਟ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਯਾਰ ਤੁਸੀਂ MLA ਬਣ ਕੇ ਕੀ ਸਾਡੇ ਤੇ ਰੱਬ ਲੱਗ ਗਏ ਹੋ? ਕੀ ਤੁਸੀਂ ਸਾਨੂੰ ਇਹੋ ਕਹੋਗੇ ਕਿ ਤੁਹਾਡੇ ਕਰਕੇ ਪੰਜਾਬ ਦਾ ਬੇੜਾ ਗਰਕ ਕਰਤਾ? ਤੇ ਜੇ ਤੁਸੀਂ ਕਹਿੰਦੇ ਕਿ ਪੰਜਾਬ ਦੇ ਕਿਸਾਨਾਂ ਦਾ ਬੇੜਾ ਗਰਕ ਕਰਤਾ, ਤੇ ਕੀ ਜਿਹੜਾ ਤੁਹਾਡਾ ਹਲਕਾ ਭੁੱਚੋ ਮੰਡੀ ਆ, 5 ਮਹੀਨਿਆਂ ਦੇ ਵਿੱਚ ਕੀ ਉਹ ਸਵਰਗ ਬਣ ਗਿਆ ਹੈਗਾ? 5 ਮਹੀਨਿਆਂ ਦੇ ਵਿੱਚ ਕੀ ਉੱਥੇ ਚੰਗੀਆਂ ਡਿਸਪੈਂਸਰੀਆਂ ਖੁੱਲ੍ਹ ਗਈਆਂ? 5 ਮਹੀਨਿਆਂ ਦੇ ਵਿੱਚ ਕੀ ਸਕੂਲਾਂ ਦੇ ਵਿੱਚ ਸਰਕਾਰੀ ਸਟਾਫ ਆ ਗਿਆ? 5 ਮਹੀਨਿਆਂ ਦੇ ਵਿੱਚ ਕੀ ਉੱਥੋਂ ਦੇ ਲੋਕਾਂ ਨੂੰ ਬਹੁਤ ਰੁਜ਼ਗਾਰ ਮਿਲ ਗਿਆ? 5 ਮਹੀਨਿਆਂ ਦੇ ਵਿੱਚ ਕੀ ਉੱਥੇ ਫੈਕਟਰੀਆਂ ਲੱਗ ਗਈਆਂ? ਘੱਟੋ ਘੱਟ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਹੈ, ਚਾਹੇ ਉਹ ਸੱਤਾਧਰ ਪਾਰਟੀ ਦੇ ਨਾਲ ਆ, ਜਦੋਂ ਤੁਸੀਂ ਇਦਾਂ ਦੇ ਸ਼ਬਦ ਬੋਲਦੇ ਨਾ, ਉਹ ਉਸ ਛਾਤੀ ਤੋਂ ਆਰ ਪਾਰ ਹੁੰਦੇ ਨੇ।
ਇਹ ਸ਼ਬਦ ਕਿਤੇ ਬੁਖਲਾਹਟ ਵਿੱਚੋਂ ਤਾਂ ਨਹੀਂ ਨਿਕਲ ਰਹੇ? ਕਿਉਂਕਿ ਸਭ ਤੋਂ ਵੱਧ ਵਿਰੋਧ ਜੇਕਰ ਹੁਣ ਤੱਕ ਹੋਇਆ ਉਹ ਦੋ ਹੀ ਪਾਰਟੀਆਂ ਦਾ ਹੋਇਆ, ਭਾਜਪਾ ਦਾ ਜਾਂ aam aadmi party ਦਾ। ਚਾਹੇ ਕੈਂਡੀਡੇਟ ਹੈ ਚਾਹੇ ਕੋਈ ਹੋਰ ਲੀਡਰ ਵੋਟਾਂ ਮੰਗਣ ਜਾਂਦਾ, ਘੇਰ ਲੈਂਦੇ ਆ ਲੋਕ ਕਿ ਆਓ ਇੱਧਰ ਹਿਸਾਬ ਦਿਓ, ਜਵਾਬ ਦਿਓ।
ਮੈਨੂੰ ਲੱਗਦਾ ਵਿਰੋਧ ਚ ਨਹੀਂ, ਹੰਕਾਰ ਚ ਆ। ਮਾਸਟਰ ਜਗਜੀਤ ਸਿੰਘ ਜੀ ਹੁੰਦਾ ਦਾ ਹੰਕਾਰ ਬੋਲਦਾ ਹੈਗਾ ਕਿ ਕਿਸਾਨਾਂ ਦੇ ਕਰਕੇ ਪੰਜਾਬ ਦਾ ਬੇੜਾ ਗਰਕ ਹੋ ਗਿਆ। ਹਰੀ ਕ੍ਰਾਂਤੀ ਕਾਰਨ ਪੰਜਾਬ ਦੇ ਕਿਸਾਨਾਂ ਨੇ, ਖੇਤ ਮਜ਼ਦੂਰਾਂ ਨੇ ਪੂਰੇ ਦੇਸ਼ ਦੀ ਤਕਦੀਰ ਬਦਲਦੀ, ਤਸਵੀਰ ਬਦਲਦੀ ਆ।
ਔਰ ਇਹ ਉਹੀ ਮਾਸਟਰ ਨੇ ਜਿਹੜੇ ਬੀ ਲੈਣ ਗਿਆਂ ਨੂੰ ਜਲੰਧਰ ਵਾਲਿਆਂ ਨੂੰ ਸਨਮਾਨਿਤ ਕਰਦੇ ਆਪਦੇ ਇਹਨਾਂ ਦੇ ਹਲਕੇ ਦੇ ਉਹ ਵਰਕਰ ਸੀ ਦੋ ਜਿਹੜੇ ਕਹਿੰਦੇ ਸੀ ਅਸੀਂ ਬੀ ਲੈਣ ਗਏ ਆ ਜਲੰਧਰ, ਔਰ ਜਿਨ੍ਹਾਂ ਪਿੱਛੇ ਲੈਣ ਗਏ ਸੀ ਉਹੀ ਛੱਡ ਗਏ ਪਾਰਟੀ।
ਔਰ ਇਹ ਉਹੀ ਮਾਸਟਰ ਜੀ ਨੇ ਜਿਹੜੇ ਪਿੱਛੇ ਜੇ ਇੱਕ ਉੱਥੇ ਹੋਣੀ ਸੀ ਟਰੱਕ ਯੂਨੀਅਨ ਦੀ ਚੋਣ ਤੇ ਉੱਥੋਂ ਭਜਾਇਆ ਸੀ, ਲੋਕਾਂ ਨੇ ਸਪੀਡ ਚੈੱਕ ਕੀਤੀ ਹੈਗੀ ਹੈ। ਮੈਨੂੰ ਇਹ ਲੱਗਦਾ ਕਿ ਜਿਹੜੇ ਵੀ ਸਾਡੇ ਨੁਮਾਇੰਦੇ ਨੇ, ਚਾਹੇ ਉਹ ਮਾਸਟਰ ਜੀ ਨੇ, ਚਾਹੇ ਉਹ ਵਕੀਲ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਮੋਬਾਈਲ ਠੀਕ ਕਰਨ ਵਾਲੇ ਨੇ, ਚਾਹੇ ਦਿਹਾੜੀਦਾਰ MLA ਬਣ ਗਏ, ਕਿਸਮਤ 'ਚ ਲਿਖਿਆ MLA ਬਣ ਗਏ, ਪਰ ਘੱਟੋ ਘੱਟ ਇਹਨਾਂ ਜ਼ਖਮਾਂ ਤੇ ਲੂਣ ਤੇ ਨਾ ਛਿੜਕੋ।
ਕਿਸਾਨ ਦੇਸ਼ ਦਾ ਕਿੰਨਾ ਕੀ ਖੁਸ਼ ਹੈ, ਪੰਜਾਬ ਦਾ ਕਿਸਾਨ ਕਿੰਨਾ ਕੀ ਖੁਸ਼ ਆ? ਆਪਾਂ ਇਹ ਤਾਂ ਨਹੀਂ ਕਹਿ ਦਈਏ ਕਿ ਉਹਦੇ ਕੋਲ 4 ਕਿੱਲੇ ਜਾਂ 50 ਕਿੱਲੇ ਨੇ ਜਾਂ 2.5 ਕਿੱਲੇ ਜਾਂ 1.5 ਕਿੱਲੇ, ਇੰਨੇ ਕਿੱਲੇ ਵਾਲੇ ਨਾ ਬਹੁਤ ਘੱਟ ਲੋਕ ਨਾ ਕਿ ਜਿਹੜੇ 100-100 ਕਿੱਲੇ, 50-50 ਕਿੱਲੇ ਵਾਲੇ ਮਾਲਕ, ਬਾਕੀ ਤੇ ਛੋਟੇ ਕਿਸਾਨ ਹੀ ਆ, ਕਿਸੇ ਕੋਲ 1.5 ਕਿੱਲਾ, ਕਿਸੇ ਕੋਲ ਕਨਾਲ ਵੀ ਨਹੀਂ ਹੈਗੀ। ਤੇ ਉਹਨਾਂ ਨੂੰ ਤੁਸੀਂ ਕਹੀ ਜਾਂਦੇ ਕਿ ਬੇੜਾ ਗਰਕ ਹੈ। ਕਿੱਥੇ ਬੇੜਾ ਗਰਕ ਕੀਤਾ ਹੈਗਾ? ਬੇੜਾ ਗਰਕ ਸਾਡੇ ਪੰਜਾਬ ਦੇ ਪੋਲੀਟੀਸ਼ੀਅਨਾਂ ਨੇ ਕੀਤਾ ਪੰਜਾਬ ਦਾ, ਬੇੜਾ ਗਰਕ ਸਾਡੇ ਦੇਸ਼ ਦੇ ਲੀਡਰਾਂ ਨੇ ਕੀਤਾ ਹੈਗਾ। ਤੇ ਬੇੜਾ ਗਰਕ ਕੀਤਾ ਹੈਗਾ ਜਦੋਂ ਤੁਸੀਂ ਉਹੋ ਜਿਹੀਆਂ ਗੱਲਾਂ ਕਰਦੇ ਹੈਗੇ ਨੇ। ਔਰ ਮੈਨੂੰ ਹੈਰਾਨੀ ਹੈ ਗੱਲ ਕਿ ਇਸ ਮਸਲੇ ਦੇ ਵਿੱਚ ਕਿਵੇਂ ਤੁਸੀਂ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ, ਕਿਸਾਨ ਤੇ ਮਜ਼ਦੂਰ ਤੇ ਵਪਾਰੀ ਇਹ ਆਪਸ ਦੇ ਵਿੱਚ ਇਹਨਾਂ ਦਾ ਇੱਕ ਨੈਟ ਉਹ ਆ ਰਿਸ਼ਤਾ, ਤੇ ਜੇ ਰਿਸ਼ਤਾ ਟੁੱਟ ਗਿਆ ਹੈਗਾ ਤੇ ਫਿਰ ਮਾਸਟਰ ਜਗੀਰ ਸਿੰਘ ਹੋਣੀ ਕਿਹੜੇ ਰਜਵਾੜਾ ਸ਼ਾਹੀ ਹੈ, ਜਾਂ ਮਾਸਟਰ ਜਗੀਰ ਸਿੰਘ ਦੀਆਂ ਕਿਹੜੀਆਂ ਫੈਕਟਰੀਆਂ ਲੱਗੀਆਂ, ਕਾਰਖਾਨੇ ਲੱਗੇ ਨੇ, ਜਾਂ ਮਾਸਟਰ ਜਗਸੀਰ ਹੋਣਾ ਨੇ ਕਿਹੜੀ ਅਡਾਨੀ ਵਾਲਿਆਂ ਨੇ ਸਾਂਝ ਪਾਲੀ, ਅੰਬਾਨੀ ਵਾਲਿਆਂ ਨੇ ਸਾਂਝ ਪਾਲੀ ਕਿ ਉਹਨਾਂ ਨੂੰ ਦਰਦ ਹੋਣ ਲੱਗ ਪਿਆ ਕਿ ਪੰਜਾਬ ਦੇ ਕਿਸਾਨਾਂ ਨੇ ਬੇੜਾ ਗਰਕ ਕਰ ਦਿੱਤਾ ਹੈਗਾ। ਹੁਣ ਕਹਿਣਗੇ ਮੇਰਾ ਇਹ ਕਹਿਣ ਦਾ ਮਤਲਬ ਨਹੀਂ ਸੀ, ਮੇਰੀ ਜੀ ਵੀਡੀਓ ਜੀ ਤੋੜ ਮਰੋੜ ਕੇ ਪੇਸ਼ ਕਰ ਦਿੱਤੀ ਗਈ ਹੈ। ਨਹੀਂ, ਇਹ ਜਿਹੜੀ ਜ਼ਬਾਨ ਨਾ ਇਹ ਬਹੁਤ ਕੁਝ ਮੂੰਹੋਂ ਕਰਵਾ ਦਿੰਦੀ ਹੈ। ਸਿਆਣੇ ਇਸੇ ਕਰਕੇ ਕਹਿੰਦੇ ਨੇ ਕਿ ਉਹ ਕਹਿੰਦੀ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾਉਂਦੀ ਹਾਂ। ਤੇ ਮਾਸਟਰ ਜਗਸੀਰ ਹੋਣਾ ਨੇ ਉਹ ਕੰਮ ਕੀਤਾ ਹੈਗਾ। ਰਹੀ ਗੱਲ ਮਾਸਟਰ ਜਗਸੀਰ ਸਿੰਘ ਹੋਣਾ ਦੀ, ਦੂਜਾ ਜਿਹੜਾ ਵਿਰੋਧ ਹੋ ਰਿਹਾ, ਦੇਖੋ ਵਿਰੋਧ ਤੇ ਲਾਜ਼ਮੀ ਤੌਰ ਤੇ ਉਹਨਾਂ ਦਾ ਹੀ ਹੋਣਾ ਜਿਨ੍ਹਾਂ ਦਾ ਉਮੀਦਾਂ ਹੁੰਦੀਆਂ ਨੇ। ਸੈਂਟਰ ਦੇ ਬੀਜੇਪੀ ਦੇ ਉਮੀਦਵਾਰਾਂ ਦੇ ਇਸ ਕਰਕੇ ਵਿਰੋਧ ਹੋ ਰਿਹਾ ਕਿ ਉਹਨਾਂ ਨੇ ਦੇਸ਼ ਦੇ ਕਿਸਾਨਾਂ ਨਾਲ ਠੱਗੀ ਮਾਰੀ ਆ। aam aadmi party ਦੇ ਉਮੀਦਵਾਰਾਂ ਦਾ ਜਾਂ MLA ਦਾ ਇਸ ਕਰਕੇ ਵਿਰੋਧ ਹੋ ਰਿਹਾ ਕਿ ਲੋਕਾਂ ਨੂੰ ਲੱਗਾ ਕਿ 5 ਮਹੀਨਿਆਂ ਦੇ ਵਿੱਚ ਤੁਸੀਂ ਕੁਝ ਨਹੀਂ ਕੀਤਾ ਹੈਗਾ। ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਵਿਰੋਧ ਹੋਇਆ, ਲੋਕਾਂ ਨੂੰ ਪਤਾ ਕਿ ਇਹਨਾਂ ਦਾ ਵਿਰੋਧ ਕੀ ਕਰਨਾ ਸੀ, ਜਿਨ੍ਹਾਂ ਦਾ ਵਿਰੋਧ ਕੀਤਾ ਹੈਗਾ ਸੀ ਤੇ ਤਾਂ ਹੀ ਅੱਜ 3 ਜਾਣੇ ਰਹਿ ਗਏ ਨੇ। ਕਾਂਗਰਸ ਦਾ ਕੀ ਵਿਰੋਧ ਕਰਨਾ ਲੋਕਾਂ ਨੇ, ਇਸੇ ਕਰਕੇ ਉਹ 18 ਤੇ ਆ ਗਏ ਨੇ।
ਉਸੇ ਹਲਕੇ ਦੇ ਵਿੱਚ gurmeet singh khudian ਸਾਹਿਬ, ਉਹਨਾਂ ਦੇ ਪੁੱਤਰ ਦੇ ਵੀ ਪਿਛਲੇ ਦਿਨਾਂ 'ਚ ਜਿਵੇਂ ਵੀਡੀਓ ਆਈ ਲੋਕ ਆਵਾਜ਼ ਟੀਵੀ ਦੀ ਵਾਇਰਲ ਹੋਈ, ਅੱਜ ਉਹਨਾਂ ਨੂੰ ਉਹ ਗੱਲ ਜਚੀ ਨਹੀਂ, ਕਹਿੰਦੇ ਇਹ ਦੋ ਚੈਨਲ ਜਿਹੜੇ ਆਏ ਆ ਨਾ, ਤੁਸੀਂ ਇੱਕ ਵਾਰੀ ਗੱਲ ਕਰ ਲਈਏ, ਮਾਈਕ ਪਰਾਂ ਕਰ ਦਿਓ। ਉਹ ਪਰਾਂ ਕਰਾਉਣ ਦਾ ਉਹਨਾਂ ਨੂੰ ਮਾਈਕ ਤਾਂ ਕਰਵਾ ਦਿੱਤੇ ਗਏ, ਪਰ ਜਿਹੜੇ ਲੋਕ ਰੋਜ਼ ਟੱਕਰਦੇ ਆ, ਸਿੱਧਾ ਆ ਕੇ ਸਵਾਲ ਕਰਦੇ, ਉਹਨਾਂ ਨੂੰ ਕਿਵੇਂ ਸਾਈਡ ਤੇ ਕਰਨਗੇ?
ਦੇਖੋ ਵੈਸੇ ਤੇ ਜਿਹੜੇ ਖੇਤੀਬਾੜੀ ਮੰਤਰੀ ਨੇ gurmeet singh khudian ਸਾਹਿਬ ਬੜੇ ਸੂਝਵਾਨ, ਸਿਆਣਪ ਤੇ ਸ਼ਰਾਫਤ ਦੇ ਤੌਰ ਤੇ, ਸ਼ਰੀਫ ਦੇ ਤੌਰ ਤੇ ਜਾਣੇ ਜਾਂਦੇ ਹੈਗੇ ਨੇ। ਤੇ ਇਸ ਤਰ੍ਹਾਂ ਹੀ ਜਿਵੇਂ ਲੋਕ ਮਹਿਸੂਸ ਕਰਦੇ ਨੇ ਤੇ ਖੁੱਡੀਆਂ ਸਾਹਿਬ ਨੂੰ ਉਸੇ ਤੇ ਰਹਿਣਾ ਚਾਹੀਦਾ। ਉਹਨਾਂ ਦੇ ਵਿੱਚ ਹਾਲੇ ਤੱਕ ਤੇ 8-9 ਮਹੀਨੇ ਹੋ ਗਏ ਨੇ, ਹੰਕਾਰ ਆਇਆ ਨਹੀਂ ਹੈਗਾ। ਤੇ ਮੈਂ ਉਮੀਦ ਕਰਦਾ ਕਿ ਉਹਨਾਂ ਦੇ ਹੰਕਾਰ ਦਿਮਾਗ ਤੇ ਸੱਤਾ ਦਾ ਨਸ਼ਾ ਚੜ੍ਹ ਕੇ ਬੋਲੇ ਬਣਾ ਨਾ ਉਹਨਾਂ ਦੇ ਨਾ ਉਹਨਾਂ ਦੇ ਟੱਬਰ ਤੇ। ਹੁਣ ਜਿਹੜਾ ਅੱਜ ਹੋਇਆ ਲੋਕ ਆਵਾਜ਼ ਵਾਲੇ ਮਨਿੰਦਰਜੀਤ ਸਿੰਘ ਸਿੱਧੂ ਹੋਣੀ ਔਰ RRB ਵਾਲੇ ਨੇ ਜਸਟ ਗਰੇਵਾਲ ਹੋਣ ਵਾਲੇ, ਦੇਖੋ, ਮੀਡੀਆ ਦਾ ਕੀ ਕੰਮ ਆ? ਮੀਡੀਆ ਇੱਕ ਸਮਾਜ ਤੇ ਸਰਕਾਰ ਦੇ ਵਿਚਕਾਰ ਪੁਲ ਦੀ ਤਰ੍ਹਾਂ ਕੰਮ ਕਰਦਾ। ਅਸੀਂ ਪੁਲ ਦੀ ਤਰ੍ਹਾਂ ਕੰਮ ਕਰਦੇ ਹੈਗੇ ਨੇ। ਸਾਡਾ ਤੇ ਵਿਰੋਧ ਹੈ ਨਹੀਂ ਆ। ਅਸੀਂ ਤੇ ਉਹ ਗੱਲ ਦੱਸਣੀ ਆ ਜਿਹੜੀ ਜਨਤਾ ਤੱਕ ਜਾਵੇ ਜਾਂ ਜਨਤਾ ਦੀ ਗੱਲ ਤੁਹਾਡੇ ਤੱਕ ਪਹੁੰਚੇ। ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਤੁਸੀਂ ਕੈਬਨਿਟ ਮੰਤਰੀ ਹੋ। ਜੇ ਤੁਹਾਡੇ ਉੱਥੇ ਮੀਟਿੰਗ ਦੇ ਵਿੱਚ, ਪਹਿਲੀ ਗੱਲ ਮੀਡੀਆ ਉੱਥੇ ਗਏ ਨਹੀਂ ਹੋਣਗੇ, ਆਰਐਮਬੀ ਔਰ ਲੋਕ ਆਵਾਜ਼, ਕਿਸਾਨ ਜਥੇਬੰਦੀ ਨੇ ਬੁਲਾਇਆ ਹੋਊਗਾ, ਤੇ ਜੇ ਤੁਹਾਡੀ ਉੱਥੇ ਜਿਹੜੀ ਗੱਲਬਾਤ ਆ, ਕਿਉਂਕਿ ਤੁਸੀਂ ਬੜੇ ਸੁਲਝੇ ਹੋਏ ਨੇਤਾ ਹੋ, ਤੁਹਾਡੀ ਗੱਲਬਾਤ ਜਿਸ ਸਾਦਗੀ ਨਾਲ ਹੋਣੀ ਉਹ ਪੂਰੇ ਪੰਜਾਬ ਤੱਕ ਜਾਣੀ ਸੀ। ਤੁਹਾਨੂੰ ਕਿਸ ਗੱਲ ਦਾ ਡਰ ਆ? ਮੈਨੂੰ ਲੱਗਦਾ ਕਿ ਖੁੱਡੀਆਂ ਸਾਹਿਬ ਨੇ ਗਲਤ ਕੀਤਾ ਹੈਗਾ, ਚਾਹੇ ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਜਾਂ ਸਮਝਾਇਆ ਕਿ ਜਾਂ ਤੁਸੀਂ ਜੀ ਸਾਡੀਆਂ ਪਹਿਲਾਂ ਵੀਡੀਓ ਵਾਇਰਲ ਹੋਈਆਂ, ਜੇ ਉਹ ਨਹੀਂ ਵੀ ਵੀਡੀਓ ਵਾਇਰਲ ਹੁੰਦੀਆਂ ਜਾਂ ਮੀਡੀਆ ਨਹੀਂ ਵੀ ਤੁਹਾਨੂੰ ਦਿਖਾਉਂਦਾ ਵੀ ਤੁਹਾਡੀ ਤਾਂ ਵੀ ਸਾਡੀ ਵਾਇਰਲ ਹੋ ਜਾਂਦੀ ਆ, ਤੇ ਮੀਡੀਆ ਨੇ ਤਾਂ ਨਹੀਂ ਵੋਟਾਂ ਪਾਉਣੀਆਂ। ਜਿਹੜੇ ਪਿੰਡ 'ਚ ਤੁਹਾਡਾ ਤੇ ਜਿਹੜੇ ਪਿੰਡ 'ਚ ਤੁਹਾਡੇ ਮੁੰਡੇ ਦਾ ਵਿਰੋਧ ਹੋਇਆ, ਉਹ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ। ਉਹਨਾਂ ਲੋਕਾਂ ਨੇ ਦੇਖਣਾ ਨਾ ਕਿ ਤੁਹਾਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ। ਉੱਥੇ ਲੋਕ ਆਵਾਜ਼ ਨੇ ਤੇ ਆਰਐਮਬੀ ਨੇ ਤੇ ਨਹੀਂ ਨਾ ਵੋਟਾਂ ਪਾਉਣੀਆਂ। ਪਰ ਚੰਗੀ ਗੱਲ ਹੁੰਦੀ ਤੁਸੀਂ ਮੀਡੀਆ ਮਾਈਕ ਪਰੇ ਹਟਾਉਣ ਦੀ ਬਜਾਏ ਕਹਿੰਦੇ ਕਿ ਆਓ ਜੀ ਬੈਠੋ, ਮੈਂ ਗੱਲ ਕਰਦਾ, ਮੈਂ ਇਹ ਪ੍ਰੋਮਿਸ ਕਰਦਾ, ਮੈਂ ਜੋ ਸਰਕਾਰ ਦੇ ਕੰਮ ਕੀਤੇ ਮੈਂ ਗਿਣਾਉਂਦਾ। ਚੰਗੀ ਇੱਕ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਣੀ। ਪਰ ਮੈਨੂੰ ਲੱਗਦਾ ਕਿ ਖੁੱਡੀਆਂ ਸਾਹਿਬ ਨੇ ਜੋ ਕੁਝ ਸੁਣਨ ਨੂੰ ਮਿਲ ਰਿਹਾ ਜਾਂ ਦੇਖਣ ਨੂੰ ਮਿਲ ਰਿਹਾ ਹੈਗਾ, ਉਹਨਾਂ ਸਹੀ ਨਹੀਂ ਕੀਤਾ ਹੈਗਾ। ਔਰ ਖਾਸ ਕਰਕੇ ਇਸ ਮੰਤਰੀ ਤੋਂ, ਇਹਨਾਂ ਤੋਂ ਇਹ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ ਕਿ ਤੁਸੀਂ ਵੀ ਕਰ ਸਕਦੇ ਹੋ। ਹੁਣ ਇਹ ਜਿਹੜਾ ਸਵਾਲ ਹੈ ਕਿ ਦੇਖੋ, ਮੀਡੀਆ ਨੇ ਤੇ ਚਾਹੇ ਤੁਹਾਡਾ ਵਿਰੋਧ ਹੋਵੇ ਚਾਹੇ ਨਾ ਹੋਵੇ, ਤੁਹਾਡੀ ਇੰਟਰਵਿਊ ਹੋਣੀ ਆ, ਤੁਹਾਡੇ ਜਿਹੜੇ ਸਵਾਲ ਨੇ ਜੋ ਪੰਜਾਬ ਨੇ ਸੁਣਨੇ ਹੈਗੇ ਨੇ। ਔਰ ਇੱਕ ਕੈਬਨਿਟ ਮੰਤਰੀ ਆ, ਕੈਬਨਿਟ ਮੰਤਰੀ ਤੋਂ ਵੀ ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇ। ਔਰ ਵਿਰੋਧ ਤੁਹਾਡਾ ਇਕੱਲਿਆਂ ਦਾ ਨਹੀਂ ਹੋ ਰਿਹਾ ਕਿ ਖੁੱਡੀਆਂ ਸਾਹਿਬ ਦਾ ਵਿਰੋਧ ਹੋ ਰਿਹਾ ਤੇ ਖੁੱਡੀਆਂ ਸਾਹਿਬ ਦਾ ਨੁਕਸਾਨ ਹੋ ਜਾਊਗਾ, ਹੋਰਾਂ ਦਾ ਵੀ ਵਿਰੋਧ ਹੋ ਰਿਹਾ ਨੇ, ਬਾਕੀ ਵੀ ਜਾ ਰਹੇ ਨੇ। karamjit anmol ਸਾਹਿਬ ਦਾ ਵੀ ਹੋ ਗਿਆ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਹੋ ਗਿਆ ਵਿਰੋਧ, ਪਰਨੀਤ ਕੌਰ ਦਾ ਬੜੀ ਵਾਰ ਹੋ ਗਿਆ ਵਿਰੋਧ, ਮੇਰੇ ਲੱਗਦਾ ਹੋਰ ਕਿਹੜਾ ਰਹਿ ਗਿਆ, ਤਰਨਜੀਤ ਸਿੰਘ ਸੰਧੂ ਦਾ ਹੋ ਗਿਆ, ਦਿਨੇਸ਼ ਬੱਬੂ ਦਾ ਹੋ ਗਿਆ, ਸੁਸ਼ੀਲ ਕੁਮਾਰ ਰਿੰਕੂ ਦਾ ਹੋ ਗਿਆ, ਰਵਨੀਤ ਸਿੰਘ ਬਿੱਟੂ ਦਾ ਵੀ ਲੁਧਿਆਣੇ ਵਾਲੇ ਪਾਸੇ ਵਿਰੋਧ ਹੋ ਰਿਹਾ, ਧਾਲੀਵਾਲ ਦਾ ਵੀ ਹੋ ਗਿਆ।
ਧਾਲੀਵਾਲ ਦਾ ਵੀ,
ਮਤਲਬ ਵਿਰੋਧ ਜੇ ਹੋ ਰਿਹਾ ਤੇ ਨਾ ਦਿਖਾਈਏ, ਤੇ ਜੇ ਤੁਸੀਂ ਕਿਸੇ ਜਥੇਬੰਦੀ ਦੇ ਨਾਲ ਗੱਲਬਾਤ ਕਰਦੇ ਹੋ ਨਾ ਦਿਖਾਈਏ, ਇਹ ਹੋ ਨਹੀਂ ਸਕਦਾ। ਜਾਂ ਤੇ ਫਿਰ ਜਿੱਥੇ ਤੁਸੀਂ ਗੱਲ ਕਰਨ ਜਾਂਦੇ ਹੋ, ਜਿੱਥੇ ਤੁਸੀਂ ਵੋਟਾਂ ਮੰਗਣ ਜਾਂਦੇ ਹੋ, ਜਿਸ ਕਿਸਾਨ ਜਥੇਬੰਦੀ ਦੇ ਨਾਲ ਤੁਸੀਂ ਗੱਲਬਾਤ ਕੀਤੀ, ਉਹਨਾਂ ਨੂੰ ਪਹਿਲਾਂ ਕਹਿ ਦਿਓ ਜੀ ਮੈਂ ਬੰਦ ਕਮਰੇ 'ਚ ਮੀਟਿੰਗ ਕਰਾਂਗਾ, ਮੈਂ ਓਪਨ ਨਹੀਂ ਕਰਾਂ, ਮੈਂ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਾਂ। ਤੇ ਉਹ ਕਿਸਾਨਾਂ ਨੇ, ਕਿਸਾਨ ਜਥੇਬੰਦੀ ਨੇ ਮੀਡੀਆ ਨੂੰ ਬੁਲਾਇਆ ਨਾ, ਤੇ ਫਿਰ ਕਿਸਾਨ ਜਥੇਬੰਦੀ ਜ਼ਿੰਮੇਵਾਰ। ਮੈਨੂੰ ਲੱਗਦਾ ਕਿ ਖੁੱਡੀਆਂ ਸਾਹਿਬ ਦਾ ਇੱਕ ਕਸੂਰ ਘੱਟ ਹੋ ਸਕਦਾ, ਜਿਸ ਕਿਸਾਨ ਜਥੇਬੰਦੀ ਨੇ ਮੀਡੀਆ ਨੂੰ ਬੁਲਾਇਆ ਉਹਨਾਂ ਦਾ ਕਸੂਰ ਜ਼ਿਆਦਾ ਕਿ ਤੁਸੀਂ ਉੱਥੇ ਇੰਟਰਵੀਨ ਕਰੋ ਕਿ ਅਸੀਂ ਬੁਲਾਇਆ।
ਤੇ ਅਸੀਂ ਚਾਹੁੰਦੇ ਆ ਕਿ ਤੁਹਾਡੇ ਨਾਲ ਗੱਲ ਔਨ ਰਿਕਾਰਡ ਹੋਵੇ, ਆਫ the record ਨਾ ਹੋਵੇ, ਬੰਦ ਕਮਰੇ ਦੇ ਵਿੱਚ ਨਾ ਹੋਵੇ, ਕੰਨਾਂ ਕੀ ਕਹਿੰਦੇ ਘੁਸਰ ਮੁਸਰ ਨਾ ਹੋਵੇ। ਇਸ ਕਰਕੇ ਮੈਨੂੰ ਲੱਗਦਾ ਕਿ ਖੁੱਡੀਆਂ ਸਾਹਿਬ ਦਾ ਮੈਨੂੰ ਜਿਹੜਾ ਇਤਰਾਜ਼ ਘੱਟ ਲੱਗਦਾ ਉਹਨਾਂ ਪ੍ਰਤੀ, ਉਸ ਕਿਸਾਨ ਜਥੇਬੰਦੀ ਦਾ ਇਤਰਾਜ਼ ਜ਼ਿਆਦਾ। ਪਹਿਲੀ ਗੱਲ, ਤੁਸੀਂ ਬੁਲਾਇਆ ਕਿਉਂ? ਜੇ ਬੁਲਾਇਆ ਤਾਂ ਕਹੋਗੇ ਖੁੱਡੀਆਂ ਸਾਹਿਬ ਗੱਲ ਤੇ ਮੀਡੀਆ ਦੇ ਸਾਹਮਣੇ ਹੋਊਗੀ, ਮੀਡੀਆ ਗਵਾਹ ਬਣੂਗਾ, ਮੀਡੀਆ ਦੀ ਜਿਹੜੀ ਗੱਲਬਾਤ ਉਹ ਪਹੁੰਚੂਗੀ ਔਰ ਆਉਣ ਵਾਲੇ ਸਮੇਂ 'ਚ ਵੀ ਦਿਖਾਈ ਜਾਊਗੀ ਕਿ ਇਸ ਪਰੇ ਦੇ ਵਿੱਚ ਇੱਥੇ ਕਿਸਾਨ ਜਥੇਬੰਦੀ ਦੇ ਖੁੱਡੀਆਂ ਸਾਹਿਬ ਜਿਹੜੇ ਬਠਿੰਡਾ ਤੋਂ aam aadmi party ਦੇ ਉਮੀਦਵਾਰ ਆ, ਉਹਨਾਂ ਦੇ ਨਾਲ ਮੀਟਿੰਗ ਹੋਈ ਸੀ, ਆਹ ਗੱਲਾਂ ਬਾਤਾਂ ਉਹ ਰਿਕਾਰਡ ਦਾ ਹਿੱਸਾ ਬਣ ਜਾਊਗਾ। ਤੇ ਇਸ ਕਰਕੇ ਜੇ ਖੁੱਡੀਆਂ ਸਾਹਿਬ ਨੂੰ ਮੀਡੀਆ ਤੋਂ ਹੈ ਤਕਲੀਫ ਤੇ ਫਿਰ ਉਹ ਖੁੱਡੀਆਂ ਸਾਹਿਬ ਦਾ ਕਸੂਰ ਆ। ਪਰ ਤੁਸੀਂ ਜੇ ਚੰਗਾ ਹੁੰਦਾ ਕਿ ਉੱਥੇ ਮੀਡੀਆ ਦੇ ਸਾਹਮਣੇ ਜਿਹੜੀ ਗੱਲਬਾਤ ਹੁੰਦੀ ਆ ਉਹ ਸਾਰੀ ਔਨ ਰਿਕਾਰਡ ਰਹਿੰਦੀ ਹੈਗੀ। bhagwant mann ਸਾਹਿਬ ਕਈ ਵਾਰ ਕਹਿੰਦੇ ਕਿ ਅਸੀਂ 75 ਸਾਲਾਂ ਦੇ ਇਤਿਹਾਸ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲਾਈਵ ਰਿਕਾਰਡਿੰਗ ਕਰਦੇ ਸੀ, ਸਾਰੇ ਲੋਕ ਸੁਣਦੇ ਨੇ। ਵਿਧਾਨ ਸਭਾ ਦੇ ਵਿੱਚ ਕਹਿੰਦੇ ਕਿ ਲਾਈਵ ਰਿਕਾਰਡਿੰਗ ਸਾਰੀ ਜਨਤਾ ਸੁਣੇ, ਤੇ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਦੀ ਮੀਟਿੰਗ ਕਹਿੰਦੇ ਮੀਡੀਆ ਨਾ ਆਵੇ। ਤੁਸੀਂ ਤੇ ਤੁਹਾਡੀ ਪਾਰਟੀ ਨੇ ਲੋਕਾਂ ਨੂੰ, ਮੀਡੀਆ ਨੂੰ ਤੁਸੀਂ ਕਹਿੰਦੇ ਕਿ ਅਸੀਂ ਸਵਾਲ ਕਰਨੇ ਸਿਖਾਏ ਨੇ, ਤੇ ਹੁਣ ਫਿਰ ਸਵਾਲਾਂ ਤੋਂ ਭੱਜੋ ਨਾ। ਜੋ ਤੁਹਾਡੇ 'ਚ ਹੈ ਪੰਜਾਬ ਦੀ ਜਨਤਾ ਨੂੰ ਦੱਸੋ ਕਿ ਅਸੀਂ 5 ਮਹੀਨਿਆਂ ਦੇ ਵਿੱਚ ਇਹ ਕੁਝ ਕੰਮ ਕੀਤਾ ਹੈਗਾ, ਇਹ ਨਹੀਂ ਕੀਤਾ ਹੈਗਾ, ਜਿਹੜੇ ਰਹਿ ਗਏ ਨੇ ਉਹ ਅਸੀਂ ਕਰਾਂਗੇ।
ਜੀ, ਔਰ ਇੱਕ ਨਾਲ ਫਰੀਦਕੋਟ ਤੋਂ ਜਿਹੜੀ ਤਸਵੀਰ ਤੁਸੀਂ ਵੀ ਜ਼ਿਕਰ ਕੀਤਾ ਕਿ karamjit anmol ਬੈਠੇ ਆ ਸਾਹਮਣੇ ਉਮੀਦਵਾਰ, ਨਾਲ ਬਲਕਾਰ ਸਿੰਘ ਸਿੱਧੂ। ਇੱਕ ਬੀਬੀ ਨੇ ਵੀ ਬਹੁਤ ਜ਼ਿਆਦਾ ਰੋਸ ਦਿਖਾ ਦਿੱਤਾ, ਕਹਿੰਦੇ ਬੀਬੀਆਂ ਵਾਲੇ ਮਸਲੇ ਕਿੱਥੇ, ਸਾਡੇ ਪੈਸੇ ਕਿੱਥੇ, ਸਾਡੀਆਂ ਸਹੂਲਤਾਂ ਕਿੱਥੇ, ਸਾਡਾ ਸਵਾਰਿਆ ਕੀ ਹੈ? ਉਹਨਾਂ ਨੇ ਵੀ ਬਹੁਤ ਤਿੱਖੇ ਸਵਾਲ ਕੀਤੇ।
ਦੇਖੋ, ਸਵਾਲ ਤੇ ਹੋਣੇ ਨੇ ਤੇ ਸਵਾਲਾਂ ਤੋਂ ਭੱਜਣਾ ਵੀ ਹੈਗਾ। ਇਹ ਚਾਹੇ karamjit anmol ਸਾਹਿਬ ਕਹਿੰਦੇ ਹੋਣੇ ਚੰਗਾ ਯਾਰ ਪੋਲਿਟਿਕਸ ਦੇ ਵਿੱਚ ਆ ਗਏ। ਪਹਿਲਾਂ ਤੇ ਲੋਕੀ ਗਾਲਾਂ ਕਹਿੰਦੇ ਸੀ ਗਾਣੇ ਸੁਣਾਓ ਤੇ ਗਾਣਿਆਂ ਨੂੰ ਤਰਸਦੇ ਸੀ, ਤੇ ਹੁਣ ਉਲਟਾ ਮੰਗਾਂ ਨੂੰ ਕਹਿੰਦੇ ਕਿ ਮੰਗਾਂ ਪੂਰੀਆਂ ਕਰੋ। ਹਾਲਾਂਕਿ ਉੱਥੇ ਹਾਮੀ ਬਲਕਾਰ ਸਿੰਘ ਸਿੱਧੂ ਸਾਹਿਬ ਨੇ ਵੀ ਭਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਹੁਣ ਆ ਗਿਆ ਟਾਈਮ ਆ ਗਿਆ। ਤੁਸੀਂ ਕਹਿੰਦੇ ਨੇ ਕਿ ਸਵਾਲ ਕਰਨੇ ਅਸੀਂ ਸਿਖਾਏ ਨੇ, ਹੁਣ ਲੋਕੀ ਪੁੱਛਦੇ ਨੇ ਤੇ ਜਦੋਂ ਪੁੱਛਦੇ ਨੇ ਹਿੱਕ ਡਾਹ ਕੇ ਤੇ ਫਿਰ ਹਿੱਕ ਡਾਹ ਕੇ ਜਵਾਬ ਦੇਣੇ ਪੈਂਦੇ ਨੇ। ਹੁਣ ਤੁਸੀਂ ਸਵਾਲਾਂ ਤੋਂ ਭੱਜਦੇ, ਹੁਣ ਲਾਰੇ ਨਹੀਂ ਚੱਲਣੇ ਹੈਗੇ, ਹੁਣ ਤੇ ਤੁਹਾਨੂੰ ਜਵਾਬ ਦੇਣੇ ਪੈਣੇ। ਹੁਣ ਉਹ ਬੀਬੀ ਨੇ ਘੇਰ ਲਿਆ ਹੈਗਾ karamjit anmol ਸਾਹਿਬ ਨੂੰ, ਨਾਲ ਬਲਕਾਰ ਸਿੰਘ ਸਿੱਧੂ, ਨਾਲ ਕੋਈ ਹੋਰ ਵੀ ਸੀ ਨਾ, ਇਹ ਤਾਂ ਭਈ ਜਵਾਬ ਦੇਣੇ ਪੈਣੇ। 5 ਮਹੀਨਿਆਂ ਦੇ ਵਿੱਚ ਜਿਹੜੇ ਤੁਸੀਂ ਕੰਮ ਕੀਤੇ ਤੁਹਾਨੂੰ ਜਵਾਬ ਦੇਣੇ ਪੈਣਗੇ। ਉਹ ਕਹਿੰਦੇ ਕਿ ਸਾਨੂੰ ਜੀ 1000 ਕਰੋੜ ਰੁਪਈਆ ਚਾਹੀਦਾ, ਤੇ ਇਹ ਤਾਂ ਫਿਰ ਵਾਅਦਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਕਿ ਅਸੀਂ ਬੀਬੀਆਂ ਨੂੰ ਦੇਣਾ ਕਿ ਨਹੀਂ ਦੇਣਾ। ਉਹ ਕਹਿ ਰਹੇ ਕਿ ਸੀਐਮ ਸਾਹਿਬ ਪ੍ਰਬੰਧ ਕਰ ਲਏ ਨੇ, ਪਰ 5 ਮਹੀਨਿਆਂ ਦੇ ਵਿੱਚ ਪ੍ਰਬੰਧ ਨਹੀਂ ਹੋਏ, 5 ਮਹੀਨਿਆਂ ਦੇ ਇੰਤਜ਼ਾਮ ਨਹੀਂ ਹੋਏ, ਤੇ ਇਸ ਕਰਕੇ ਬੀਬੀ ਦਾ ਸਹੀ ਆ। ਹੁਣ ਉੱਥੇ karamjit anmol ਸਾਹਿਬ ਵੀ ਕਹੇਗੇ ਜੀ ਉੱਥੋਂ ਵੀਡੀਓ ਕੋ ਬਾਹਰ ਆ ਗਈ। ਨਹੀਂ, ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਪੜ੍ਹੇ ਲਿਖਿਆਂ ਦਾ ਜ਼ਮਾਨਾ ਆ ਗਿਆ ਵਾ, ਨਵੀਂ ਤਕਨੀਕ ਆ ਗਈ ਆ, ਤੁਹਾਡੀਆਂ ਗੱਲਾਂ ਬਾਤਾਂ ਤੇ ਪੰਜਾਬ ਤੱਕ ਜਾਣੀਆਂ ਜਾਣੀਆਂ ਹੈਗੀਆਂ, ਤੇ ਤੁਹਾਨੂੰ ਹੁਣ ਜਵਾਬ ਦੇਣੇ ਪੈਣੇ ਹੈਗੇ ਨੇ। ਔਰ ਇਹ ਵਿਰੋਧ ਤੇ ਲਾਜ਼ਮੀ ਆ, ਵਿਰੋਧ karamjit anmol ਦਾ ਨਹੀਂ ਹੈਗਾ, ਵਿਰੋਧ gurmeet singh khudian ਸਾਹਿਬ ਦਾ ਨਹੀਂ ਹੈ, ਚਾਹੇ ਉਹ ਮੀਡੀਆ ਨੂੰ ਹੁਣ ਕਿੰਤੂ ਪਰੰਤੂ ਕਰ ਰਹੇ ਨੇ, ਜਾਂ ਵਿਰੋਧ ਇਹ ਹੈ ਕਿ ਤੁਸੀਂ 5 ਮਹੀਨਿਆਂ 'ਚ ਤੁਹਾਡੀ ਸਰਕਾਰ ਨੇ ਕਿੰਨੇ ਵਾਅਦੇ ਕੀਤੇ ਨੇ ਤੇ ਕਿੰਨੇ ਪੂਰੇ ਹੋ ਗਏ ਨੇ? ਕਿਉਂਕਿ ਤੁਸੀਂ ਉਮੀਦਾਂ ਇੰਨੀਆਂ ਲੋਕਾਂ ਦੇ ਜਗਾ ਦਿੱਤੀਆਂ ਸੀ, ਉਹ ਉਮੀਦਾਂ ਹਜੇ 5 ਮਹੀਨਿਆਂ 'ਚ ਪੂਰਾ ਨਹੀਂ ਹੋਣੀਆਂ। ਹੁਣ ਤਾਂ ਬਾਕੀ 35 ਮਹੀਨੇ ਰਹਿ ਗਏ, ਲੋਕੀ 35 ਮਹੀਨੇ ਗਿਣ ਰਹੇ ਨੇ। ਤੇ ਇਸ ਕਰਕੇ karamjit anmol ਸਾਹਿਬ ਹੋਣ, ਉਹਨਾਂ ਦਾ ਵਿਰੋਧ, ਸਾਰੇ ਲੀਡਰਾਂ ਦਾ ਵਿਰੋਧ ਹੋਣਾ ਹੀ ਹੋਣਾ ਹੈਗਾ ਕਿ ਕਿਉਂਕਿ ਲੋਕਾਂ ਨੂੰ ਆਸਾਂ ਬਹੁਤ ਆ, ਉਹ ਆਸਾਂ ਤੇ ਬੂਰ ਨਹੀਂ ਪਿਆ ਹੈਗਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ gurmeet singh khudian ਸਾਹਿਬ ਨੂੰ ਅੱਜ ਤੋਂ ਬਾਅਦ ਖੁਦ ਮੀਡੀਆ ਨੂੰ ਆਵਾਜ਼ ਮਾਰਨੀ ਚਾਹੀਦੀ ਆ ਕਿ ਦੱਸੋ ਮੈਂ ਤਿਆਰ ਹਾਂ ਜੀ, ਬੈਠੋ, ਕਿੰਨੀ ਚਾਹੇ ਇੰਟਰਵਿਊ ਚਾਹਨੀ, ਮੈਂ ਪਿੰਡਾਂ 'ਚ ਪ੍ਰਚਾਰ ਵੀ ਕਰਨਾ, ਤੁਹਾਨੂੰ ਮੇਰੇ ਨਾਲ ਚੱਲੋ। ਪਰ ਜੇ ਤੁਸੀਂ ਇੱਦਾਂ ਕਹੋ ਕਿ ਮਾਈਕ ਚੱਕ ਕੇ ਲੈ ਜਾਓ, ਮਾਈਕ ਬੰਦ ਕਰ ਦਿਓ, ਇਹ ਸਰਾਸਰ ਗਲਤ ਆ। ਇਹ ਖੁੱਡੀਆਂ ਸਾਹਿਬ ਧੱਕਾ ਨਾ ਕਰੋ, ਤੇ ਧੱਕਾ ਪੰਜਾਬ ਦੀ ਜਨਤਾ ਤੁਹਾਨੂੰ ਵੀ ਪਤਾ ਸਹਿੰਦੀ ਨਹੀਂ ਹੈਗੀ।
ਜੀ, ਇੱਕ ਪਾਸੇ ਤੇ ਚਲੋ aam aadmi party ਤੇ ਭਾਜਪਾ ਹੈ ਕਿ ਲੋਕ ਸਵਾਲ ਕਰਦੇ ਆ, ਇੱਕ ਪਾਰਟੀ ਪੰਜਾਬ ਦੇ ਅੰਦਰ ਉਹ ਵੀ ਹੈ ਕਿ ਲੀਡਰ ਹੀ ਵਿਰੋਧ ਕਰਦੇ ਆ ਆਪਦੇ ਉਮੀਦਵਾਰ ਦਾ। ਪਹਿਲਾਂ ਜਲੰਧਰ ਦੇਖਣ ਨੂੰ ਮਿਲਿਆ, ਉਹ ਚੁੱਪ ਹੋਏ ਕਿਸੇ ਵਾਅਦੇ ਨੂੰ ਲੈ ਕੇ, ਕੋਈ ਉਹਨਾਂ ਨਾਲ ਹੋ ਗਈ ਹੋਣੀ ਗੱਲਬਾਤ, ਉਹ ਚੌਧਰੀ ਪਰਿਵਾਰ ਚੁੱਪ ਕਰ ਗਿਆ ਕਿ ਚੰਨੀ ਦਾ ਵਿਰੋਧ ਹੁਣ ਨਹੀਂ ਕਰਨਾ। ਇੱਕ ਪਾਸੇ ਪਟਿਆਲੇ ਤੋਂ ਆਵਾਜ਼ ਆਈ ਹੈ, ਚਾਹੇ ਉਹ ਲਾਲ ਸਿੰਘ ਹੋਣ, ਚਾਹੇ ਹਰਦਿਆਲ ਕੰਬੋਜ ਹੋਣ, ਜਲਾਲਪੁਰ, ਇਹ ਸਾਰਾ ਇੱਕ ਗਰੁੱਪ ਆ ਜਿਹੜਾ ਉਹ ਡਾਕਟਰ ਗਾਂਧੀ ਨੂੰ ਪਸੰਦ ਨਹੀਂ ਕਰ ਰਿਹਾ, ਕਹਿੰਦੇ ਨਹੀਂ ਅਸੀਂ ਤੇ ਰੰਗ 'ਚ ਭੰਗ ਪਾਉਣੀ ਹੈ।
ਇਹ ਡਾਕਟਰ ਗਾਂਧੀ ਨੂੰ ਨਹੀਂ ਹੁਣ ਪਸੰਦ ਕਰ ਰਹੇ ਤੇ ਲੋਕਾਂ ਨੇ 2022 ਚ ਇਹਨਾਂ ਨੂੰ ਨਹੀਂ ਪਸੰਦ ਕੀਤਾ ਹੈਗਾ। ਅਸਲ 'ਚ ਕਾਂਗਰਸ ਪਾਰਟੀ ਵਰਕਰਾਂ ਦੀ ਪਾਰਟੀ ਨਹੀਂ ਰਹਿ ਗਈ, ਕਾਂਗਰਸ ਪਾਰਟੀ ਰਹਿ ਗਈ ਹੈ ਪਰਿਵਾਰਾਂ ਦੀ ਪਾਰਟੀ। ਉਹ ਕਹਿੰਦੇ ਕਿ ਸਾਡਾ ਠੇਕਾ ਹੈਗਾ, ਸਾਡਾ ਅੰਮ੍ਰਿਤਸਰ ਠੇਕਾ, ਸਾਡਾ ਗੁਰਦਾਸਪੁਰ ਠੇਕਾ, ਸਾਡਾ ਜਲੰਧਰ ਠੇਕਾ, ਸਾਡਾ ਪਟਿਆਲੇ ਠੇਕਾ। ਕਹਿੰਦੇ ਦੂਜਾ ਤੇ ਸਾਨੂੰ ਬਰਦਾਸ਼ਤ ਨਹੀਂ ਹੈਗਾ। ਕਾਂਗਰਸ ਡੁੱਬੀ ਇਸ ਕਰਕੇ ਨਾ, ਸਭ ਤੋਂ ਪਹਿਲਾਂ ਕਾਂਗਰਸ ਕਿਉਂ ਡੁੱਬੀ? ਪਹਿਲਾਂ ਆਮ ਲੋਕਾਂ ਦੀ ਪਾਰਟੀ ਹੁੰਦੀ, ਫਿਰ ਇਹਨਾਂ ਜਿੰਨੇ ਰਾਜੇ ਮਹਾਰਾਜੇ ਸੀ ਜਿਨ੍ਹਾਂ ਨੂੰ ਪਟੇਲ ਸਾਹਿਬ ਨੇ ਮਰਜ ਕਰ ਦਿੱਤਾ ਹਿੰਦੁਸਤਾਨ ਦੀ ਸਰਕਾਰ 'ਚ, ਫਿਰ ਰਾਜੀਵ ਗਾਂਧੀ ਉਹਨਾਂ ਸਾਰੇ ਰਾਜੇ ਮਹਾਰਾਜੇ ਚੱਕ ਲਏ, ਉਹੀ ਕਾਂਗਰਸ ਪਾਰਟੀ ਦਾ 70 ਸਾਲਾਂ 'ਚ ਬੇੜਾ ਗਰਕ ਕਰ ਗਏ। ਫਿਰ ਗਾਂਹ ਇਹ ਕਾਂਗਰਸ ਪਾਰਟੀ ਨੇ ਰਜਵਾੜਾਸ਼ਾਹੀ ਪੈਦਾ ਕਰਤੇ, ਚਾਹੇ ਉਹ ਜਨਰਲ ਕੈਟਾਗਰੀ ਤੋਂ ਹੋਵੇ, ਚਾਹੇ ਉਹ ਐਸਸੀ ਕੈਟਾਗਰੀ ਤੋਂ। ਐਸਸੀ ਕੈਟਾਗਰੀ ਤੋਂ ਵੀ ਇੱਕ ਵਾਰ ਬੰਦਾ MLA ਬਣ ਜਾਏ, ਫਿਰ ਉਹ ਵੀ ਰਜਵਾੜਾ ਬਣ ਜਾਂਦਾ ਹੈਗਾ। ਜਨਰਲ ਕੈਟਾਗਰੀ ਤਾਂ ਪਹਿਲੇ ਆਪਣੇ ਨੂੰ ਰਜਵਾੜਾ ਸਮਝਾ, ਪਰ ਉਹ ਜਦੋਂ ਦੋ ਤਿੰਨ ਵਾਰ MLA MP ਬਣ ਜਾਏ, ਉਹ ਰਜਵਾੜਾ ਕਹਿੰਦਾ ਨਾ ਮੇਰਾ ਠੇਕਾ, ਇੱਥੇ ਕੋਈ ਆ ਨਹੀਂ ਸਕਦਾ। ਹੁਣ ਲਾਲ ਸਿੰਘ ਸਾਹਿਬ ਆ, ਕੀ ਤੁਹਾਡੀ ਏਜ ਆਗਿਆ ਦਿੰਦੀ ਆ? ਤੁਹਾਡੇ ਕਰਕੇ ਤੁਹਾਡੇ ਮੁੰਡੇ ਨੂੰ 2017 ਦੇ ਵਿੱਚ ਟਿਕਟ ਮਿਲ ਗਈ, ਉਹ MLA ਬਣ ਗਿਆ, 22 ਦੇ ਵਿੱਚ ਉਹ ਹਾਰ ਗਿਆ, ਤੇ ਇਹਦੇ 'ਚ ਡਾਕਟਰ ਗਾਂਧੀ ਦਾ ਕੀ ਕਸੂਰ ਆ? ਤੁਹਾਨੂੰ ਹੁਣ ਜੇ ਨਹੀਂ ਉਹ ਟਿਕਟ ਮਿਲੀ ਹੈਗੀ ਤੇ ਉਹਦੇ 'ਚ ਡਾਕਟਰ ਗਾਂਧੀ ਦਾ ਕੀ ਕਸੂਰ ਆ? ਤੁਹਾਡੀ ਪਰਫਾਰਮੈਂਸ ਮਾੜੀ ਹੋਊਗੀ ਨਾ, ਤੁਹਾਡੇ ਮੁੰਡੇ ਦੀ ਪਰਫਾਰਮੈਂਸ ਮਾੜੀ ਹੋਊਗੀ। ਇਸ ਕਰਕੇ ਵਿਨੇਬਿਲਟੀ ਪਾਰਟੀ ਕੀ ਦੇਖਦੀ, ਕੋਈ ਵੀ ਪਾਰਟੀ, ਚਾਹੇ aam aadmi party ਹੈ, ਚਾਹੇ ਕਾਂਗਰਸ ਪਾਰਟੀ, ਚਾਹੇ ਬੀਜੇਪੀ, ਚਾਹੇ ਸ਼੍ਰੋਮਣੀ ਅਕਾਲੀ, ਕੀ ਤਿੰਨ ਚੀਜ਼ਾਂ ਦੇਖਦੇ ਨੇ? ਵਿਨੇਬਿਲਟੀ ਟੌਪ ਤੇ, ਫਿਰ ਕ੍ਰੈਡੀਬਿਲਟੀ ਦੇਖਦੇ ਨੇ, ਫਿਰ ਅਕਾਊਂਟੇਬਿਲਟੀ ਦੇਖਦੇ ਨੇ। ਹੁਣ ਵਿਨੇਬਿਲਟੀ ਕਿਹਦੀ ਸੀ ਉੱਥੇ? ਜਿੱਥੇ ਕਾਂਗਰਸ ਪਾਰਟੀ ਲੱਗਾ ਕਿ ਜਿੱਤ ਕਿਹਦੀ ਹੋ ਸਕਦੀ ਆ, ਉਹਨਾਂ ਨੇ dr dharamveer gandhi ਨੂੰ ਦੇ ਦਿੱਤਾ। ਸਰਵੇ ਕਰਵਾਇਆ ਹੋਊਗਾ ਨਾ, ਸਰਵੇ 'ਚ ਤੁਹਾਡਾ ਨਾਮ ਹੀ ਹੋਣਾ, ਸਰਵੇ 'ਚ ਹਰਦਿਆਲ ਕੰਬੋਜ ਦਾ ਵੀ ਨਾਮ ਹੋਣਾ, ਸਰਵੇ 'ਚ ਲਾਲ ਸਿੰਘ ਦੇ ਮੁੰਡੇ ਦਾ ਵੀ ਹੋਣਾ, ਰਾਨਿੰਦਰ ਉਹਨਾਂ ਦਾ ਕਾਕਾ, ਰਾਨਿੰਦਰ ਕਾਕਾ ਰਜਿੰਦਰ ਸਿੰਘ, ਉਹਦਾ ਵੀ ਹੋਊਗਾ।
ਕਾਕਾ
ਹੁਣ ਸਵਾਲ ਹੈ ਕਿ ਇਹ ਜਿਹੜਾ ਖਾਸ ਕਰਕੇ ਪਟਿਆਲੇ ਦੇ ਵਿੱਚ ਚਾਹੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਦਰਜਾ ਬਦਰਜਾ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਬੀਜੇਪੀ ਦੇ ਨੇ, ਇਹ ਜਿਹੜਾ ਸਾਰਾ ਇਹ ਲੋਕ ਪਟਿਆਲੇ ਵਾਲੇ ਨੇ, ਇਹ ਪਟਿਆਲਾ ਰਿਆਸਤ ਦੇ ਜਿਹੜੇ ਨੇ, ਇਹ ਆਪਣੇ ਆਪ ਨੂੰ ਵਫਾਦਾਰ ਸਮਝਦੇ ਨੇ। ਇਹ ਤਾਂ ਕਹਿੰਦੇ ਜੋ ਅਕਾਲੀ ਦਲ ਦੇ ਉਮੀਦਵਾਰ ਨੂੰ ਟਿਕਟ ਮਿਲਦੀ, ਪਹਿਲਾਂ ਆਸ਼ੀਰਵਾਦ ਕੈਪਟਨ ਅਮਰਿੰਦਰ ਸਿੰਘ ਕੋਲ ਲੈਣ ਚਲੇ ਜਾਂਦੇ। ਇਹਨਾਂ ਸਾਰਿਆਂ ਤੇ ਪਟਿਆਲੇ ਵਾਲਿਆਂ ਤੇ ਕੈਪਟਨ ਪਰਿਵਾਰ ਦਾ ਦਬਦਬਾ ਹੈਗਾ। ਜਿਹੜੇ ਅੱਜ ਬੋਲਣ ਡੇ ਨੇ, ਕੂੰਡੇ ਨੇ, ਹਨਾ ਜੀ, ਉਹ ਮੋਸਟਲੀ ਹੋਇਆ ਕਿ ਕੋਈ ਮਹਾਰਾਜਾ ਕਹਿੰਦੇ, ਕੈਪਟਨ ਅਮਰਿੰਦਰ ਸਿੰਘ ਨਹੀਂ ਕਹਿੰਦੇ, ਮਹਾਰਾਜਾ ਕਹਿੰਦੇ ਨੇ। ਪਰਨੀਤ ਕੌਰ ਨੂੰ ਕੀ ਕਹਿੰਦੇ ਨੇ? ਮਹਾਰਾਣੀ ਕਹਿੰਦੇ ਨੇ। ਜਿਹੜੇ ਅੱਜ ਦੇ ਦਿਨ ਵੀ 76 ਸਾਲ ਤੋਂ ਬਾਅਦ ਵੀ ਮਹਾਰਾਜਾ ਸਾਹਿਬ ਤੇ ਮਹਾਰਾਣੀ ਬੋਲਦੇ ਹੋਗੇ, ਉਹ ਡਾਕਟਰ ਗਾਂਧੀ ਦੇ ਹੱਕ 'ਚ ਥੋੜਾ ਭੁਗਤਣਗੇ, ਉਹ ਤੇ ਪਰਨੀਤ ਕੌਰ ਮੈਡਮ ਦੇ ਹੱਕ 'ਚ ਹੀ ਭੁਗਤਣਗੇ ਨਾ। ਹੁਣ ਸਵਾਲ ਹੈ ਕਿ ਉਹ ਸਾਰੇ ਨੇ ਸਾਰੇ ਪਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਪੈਰੀ ਹੱਥ ਲਾਉਣ ਵਾਲੇ ਨੇ, ਠੀਕ ਆ, ਉਮਰ ਦੇ ਵਿੱਚ ਤੇ ਸਾਰਿਆਂ ਨੂੰ ਪੈਰੀ ਹੱਥ ਲਾਓ, ਪਰ ਇਹ ਪ੍ਰਾਇੋਰਟੀ ਦਿੰਦੇ ਹੈਗੇ ਨੇ ਕਿ ਮਹਾਰਾਜੇ ਨੇ। ਇਸ ਕਰਕੇ ਹੁਣ ਇਹ ਜਿਹੜਾ ਸਵਾਲ ਆ ਗਿਆ ਨਾ, ਡਾਕਟਰ ਗਾਂਧੀ ਉਹਨਾਂ ਦੀ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਦੀ ਚੁਆਇਸ ਆ, ਉਹ ਪਟਿਆਲੇ ਦੇ ਜਿਹੜਾ ਕਾਂਗਰਸ ਪਾਰਟੀ ਦਾ ਕਾਡਰ ਆ ਉਹ ਗਾਂਧੀ ਨੂੰ ਪੈ ਹੀ ਜਾਣਾ ਹੈਗਾ।
ਇੱਕ ਚਰਚਾ
ਹੁਣ ਸਵਾਲ ਹੈ ਕਿ ਤੁਹਾਡੇ ਹਲਕਿਆਂ ਦੇ ਵਿੱਚ ਤੁਹਾਡਾ ਕੀ ਵਜੂਦ ਆ? ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ, ਇਮਾਨਦਾਰੀ ਦੇ ਨਾਲ ਕੰਮ ਕੀਤੇ ਹੁੰਦੇ, ਨਾ ਗੜਬੜੀਆਂ ਕੀਤੀਆਂ, ਨਾ ਤੁਹਾਨੂੰ ਭੱਜਣਾ ਪੈਂਦਾ ਹੈਗਾ, ਨਾ ਤੁਹਾਡੇ ਤੇ ਪਰਚੇ ਦਰਜ ਹੁੰਦੇ, ਨਾ ਤੁਸੀਂ ਆਪਣੇ ਮੁੰਡਿਆਂ ਨੂੰ ਵੱਖ-ਵੱਖ ਬੋਰਡ ਕਾਰਪੋਰੇਸ਼ਨ ਚ ਲਵਾਉਂਦੇ, ਤੇ ਤੁਹਾਨੂੰ ਅੱਜ ਤਕਲੀਫ ਸਹਿਣੀ ਨਹੀਂ ਪੈਣੀ। ਜੇ ਹਲਕੇ ਦੇ ਕੰਮ ਕੀਤੇ ਹੁੰਦੇ, ਜੇ ਰਾਜਪੁਰੇ ਵੰਨ ਸੁਵੰਨਾ ਕੰਮ ਹੁੰਦਾ ਰਿਹਾ ਹੈਗਾ, ਤੇ ਇਹ ਕਰਕੇ ਉਹਦੇ 'ਚ dr dharamveer gandhi ਸਾਹਿਬ ਦਾ ਤੇ ਨਾ ਕਸੂਰ ਹੈਗਾ। ਕਾਂਗਰਸ ਪਾਰਟੀ ਨੂੰ ਚਾਹੀਦਾ ਹੈਗਾ ਕਿ ਜੇ ਤੁਸੀਂ ਸੈਂਟਰ ਸਰਕਾਰ ਬਣਾਉਣੀ ਹੈ ਤੇ ਤੁਹਾਨੂੰ ਉਹ ਸਾਰੇ ਜਿਹੜੇ ਨੇ ਮਤਭੇਦ ਭੁਲਾਉਣੇ ਪੈਣਗੇ। ਇੱਥੇ ਗਾਂਧੀ ਸਾਹਿਬ ਦਾ, ਉੱਥੇ ਸੁਖਪਾਲ ਸਿੰਘ ਖਹਿਰਾ ਸਾਹਿਬ ਦਾ ਦਲਬੀਰ ਗੋਲਡੀ ਸਾਹਿਬ ਕਰੀ ਜਾ ਰਹੇ ਨੇ।
ਬਿਲਕੁਲ।
ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਦੇਖਣਾ ਠੀਕ ਹੈ, ਤੁਸੀਂ MLA ਬਣ ਗਏ ਆਮ ਘਰ ਦੇ ਵਿੱਚ, 2017 ਵਿੱਚ ਤੁਸੀਂ ਚੰਗੀ ਮਿਹਨਤ ਕੀਤੀ ਹੈ, ਉਹ MLA ਬਣ ਗਏ। ਉਸ ਤੋਂ ਬਾਅਦ 22 ਦੀ ਇਲੈਕਸ਼ਨ ਆ ਗਈ, ਤੁਹਾਡੇ ਸਾਹਮਣੇ CM ਦਾ ਫੇਸ ਆ ਗਿਆ ਤੇ ਲਾਜ਼ਮੀ ਤੌਰ ਤੇ CM ਦੇ ਫੇਸ ਨੂੰ ਲੈ ਕੇ ਥੋੜਾ ਜਿਹਾ ਟਰਸਟ ਜ਼ਿਆਦਾ ਕਰਦੇ ਨੇ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆ ਗਈ ਤੇ ਤੁਹਾਨੂੰ ਕਾਂਗਰਸ ਪਾਰਟੀ ਲੜਾ ਦਿੱਤਾ। ਪਰ ਇਹ ਤਾਂ ਨਹੀਂ ਹੋ ਸਕਦਾ ਕਿ ਹਰ ਵਾਰ ਹਰ ਇੱਕ ਨੂੰ ਮੌਕਾ ਮਿਲਿਆ ਅੱਗੇ ਨਾ। ਹੁਣ ਉਹਨਾਂ ਨੂੰ ਲੱਗਾ ਕਿ ਸੁਖਪਾਲ ਸਿੰਘ ਖਹਿਰਾ, ਹੋ ਸਕਦਾ ਸਰਵੇਖਣ ਦੇ ਵਿੱਚ ਦਲਬੀਰ ਸਿੰਘ ਗੋਲਡੀ ਦਾ ਨਾਮ ਆਇਆ ਹੋਵੇ, ਵਿਜੇ ਇੰਦਰ ਸਿੰਗਲਾ ਸਾਹਿਬ ਦਾ ਨਾਮ ਆਇਆ ਹੋਵੇ ਜਾਂ ਹੋਰਾਂ ਦਾ ਵੀ ਨਾਮ ਆਇਆ ਹੋਵੇ, ਪਰ ਉੱਥੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਜ਼ਿਆਦਾ ਲੋਕਾਂ ਨੇ ਹਾਂ ਕਰਤੀ ਹੋਊਗੀ।
ਪਰ ਪਟਿਆਲੇ ਦੇ ਮੁਕਾਬਲੇ ਗੋਲਡੀ ਦੀ ਇੱਕ ਗੱਲ ਵੱਖਰੀ ਸੀ, ਉਹਨਾਂ ਨੇ ਵਿਰੋਧ ਵੀ ਕਰਤਾ, ਨਾਲ ਅਖੀਰ 'ਚ ਇਹ ਵੀ ਕਹਿ ਗਏ ਕਿ ਜਦੋਂ ਵੀ ਖਹਿਰਾ ਸਾਹਿਬ ਆਉਣਗੇ ਅਸੀਂ ਸਵਾਗਤ ਵੀ ਕਰਾਂਗੇ ਤੇ ਨਾਲ ਸਪੋਰਟ ਵੀ ਕਰਾਂਗੇ, ਦੋਨੇ ਗੱਲਾਂ ਕਰਕੇ।
ਉਹ ਤਾਂ ਕਹਿੰਦੇ ਕੱਲ ਦਲਬੀਰ ਸਿੰਘ ਗੋਲਡੀ ਦੇ ਘਰ ਜਾ ਹੀ ਰਹੇ ਨੇ ਸੁਖਪਾਲ ਸਿੰਘ ਖਹਿਰਾ, ਜਿਹੜੀ ਆਪਣੀ ਵੀ ਗੱਲ ਹੋਈ, ਕਹਿੰਦੇ ਮੈਂ ਕੱਲ ਧੂਰੀ ਜਾ ਰਿਹਾ ਹੈਗਾ, ਉੱਥੇ ਗੋਲਡੀ ਸਾਹਿਬ ਨੂੰ ਮਿਲਣਾ ਹੈਗਾ।
ਜੀ
ਉਹ ਗੋਲਡੀ ਸਾਹਿਬ ਨੂੰ ਵੀ ਮਿਲਣਗੇ, ਉੱਥੇ ਲੱਗਦਾ ਹੋਰ ਵੀ ਬੀਬੀ ਰਜਿੰਦਰ ਕੌਰ ਭੱਠਲ ਵੀ ਆਉਣਗੇ।
ਜੀ
ਮੈਨੂੰ ਲੱਗਦਾ ਕਿ ਠੀਕ ਹੈ, ਇੱਕ ਦਰਦ ਤਾਂ ਹੈ ਹੀ ਹੈ ਦਲਬੀਰ ਗੋਲਡੀ ਨੂੰ ਕਿ ਪਹਿਲਾਂ ਤੇ ਮੈਂ 17 ਜਿੱਤ ਗਿਆ, ਫਿਰ 22 ਦੇ ਵਿੱਚ ਮੈਨੂੰ ਮੁੱਖ ਮੰਤਰੀ ਦੇ ਫੇਸ ਦੇ ਸਾਹਮਣੇ ਲੜਾ ਦਿੱਤਾ ਹੈਗਾ, ਫਿਰ ਮੈਨੂੰ ਬਾਈ ਇਲੈਕਸ਼ਨ ਲੜਾ ਦਿੱਤੀ। ਦੁੱਖ ਤੇ ਹੈ, ਪਰ ਸਵਾਲ ਹੈ ਕਿ ਇੱਕ ਵਿਨੇਬਿਲਟੀ ਵੀ ਹੈਗੀ, ਤੁਸੀਂ ਤੇ ਫੋਕਸ ਕਰੋ ਨਾ। ਹੁਣ ਸਾਰੇ ਪ੍ਰੋਬਲਮ ਕੀ ਹੈਗੀ ਹੈ, ਸਾਰੇ ਕੀ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ aam aadmi party ਦਾ ਹੈਗਾ, ਉਹ ਜਿਹੜੇ ਹਾਰ ਜਾਂਦੇ ਨੇ ਜਾਂ ਮੈਂ MLA ਜੇ ਨਹੀਂ ਬਣਿਆ ਮੈਨੂੰ MP ਲੜਾ ਦਿਓ, ਤੇ ਫਿਰ ਬਾਕੀ ਲੋਕ ਕਿੱਥੇ ਰਹਿਣਗੇ? ਜਿੱਤ ਕੇ ਤੁਸੀਂ MLA ਬਣ ਗਏ, ਫਿਰ ਹਾਰ ਕੇ ਕਹਿੰਦੇ ਕਿ ਮੈਨੂੰ MP ਲੜਾ ਦਿਓ। ਇੱਦਾਂ ਨਾ ਘੱਟੋ ਘੱਟ ਬਾਕੀਆਂ ਨੂੰ ਵੀ ਤੇ ਮੌਕਾ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਨੂੰ ਚਾਹੀਦਾ ਕਿ ਦੋ ਵਾਰ MP ਤੇ ਦੋ ਵਾਰ MLA, ਤੀਜੀ ਵਾਰ ਤੇ ਟਿਕਟ ਨਹੀਂ ਦੇਣੀ ਚਾਹੀਦੀ। ਇਸ ਕਰਕੇ ਜਿਹੜਾ ਕੇਰਲਾ ਸਰਕਾਰ ਆ, ਜਿਹੜੀ ਕਾਮਰੇਡਾਂ ਦੀ ਸਰਕਾਰ ਆ, ਦੇਸ਼ ਦੀ ਇਕਲੌਤੀ ਸਰਕਾਰ ਹੋਊਗੀ ਜਿੱਥੇ ਇੱਕ MLA ਜਦੋਂ ਮੰਤਰੀ ਬਣਦੇ ਉਹਨੂੰ ਇੱਕ ਵਾਰੀ ਮੰਤਰੀ ਬਣਾਇਆ, ਦੂਜੀ ਵਾਰ ਉਹਨੂੰ ਮੌਕਾ ਨਹੀਂ ਦਿੰਦੇ। ਇਸ ਵਾਰ ਪੋਲਿਟ ਬਿਊਰੋ 'ਚ ਡਿਸਕਸ਼ਨ ਹੋਈ ਆ ਕਿ ਕਰੋਨਾ ਕਾਲ ਦੇ ਵਿੱਚ ਉਹਨਾਂ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਕੰਮ ਨਹੀਂ ਕੀਤਾ ਜਿੰਨਾ ਕੇਰਲਾ ਦੀ ਹੈਲਥ ਮਿਨਿਸਟਰ ਮੇਰੇ ਖਿਆਲ ਉਹਨਾਂ ਦਾ ਸ਼ਰਮੀਲਾ ਕਰਕੇ ਸੀ, ਜਿੰਨਾ ਉਹਨਾਂ ਨੇ ਕੰਮ ਕੀਤਾ। ਉਹਨਾਂ ਨੂੰ ਕਿਹਾ ਸਰਕਾਰ ਰਿਪੀਟ ਹੋ ਗਈ, ਕਹਿੰਦੇ ਕਿ ਮੌਕਾ ਦਿਓ ਉਹਨੂੰ, ਕਹਿੰਦੇ ਨਾ, ਜੋ ਸਾਡੇ ਨਿਯਮ ਨੇ, ਪ੍ਰੋਟੋਕਾਲ ਹੈ, ਜੋ ਸਾਡਾ ਹੈ ਕਿ ਇੱਕ ਬੰਦਾ ਇੱਕ ਵਾਰ ਹੀ ਮੰਤਰੀ ਬਣੂਗਾ, ਤੇ ਬਾਕੀ ਪਾਰਟੀਆਂ ਵੀ ਕਰ ਦੇਣਗੇ। ਚਾਹੇ ਇੱਥੇ ਕੀ ਪਹਿਲਾਂ ਦਾਦਾ ਮੰਤਰੀ, ਫਿਰ ਮੁੰਡਾ ਮੰਤਰੀ, ਫਿਰ ਗਾਂਹ ਮੁੰਡੇ ਦਾ ਮੁੰਡਾ ਮੰਤਰੀ, ਮਤਲਬ ਠੇਕਾ ਹੀ ਲੈ ਲਿਆ ਕਾਂਗਰਸ ਪਾਰਟੀ ਦੇ ਵਿੱਚ ਕਿ ਨਾ ਇੱਥੇ ਪਟਿਆਲਾ ਵਿਰੋਧ ਕਰ ਦਿੱਤਾ। ਚਲੋ ਉਹਨੇ ਦਿਲ ਦੁਖਿਆ ਵੀ ਹੈ ਗੋਲਡੀ ਦਾ, ਪਰ ਉਹਨੇ ਦਿਲ ਵੱਡਾ ਵੀ ਦਿਖਾ ਦਿੱਤਾ ਕਿ ਮੈਂ ਪਾਰਟੀ ਵਾਸਤੇ ਕਰੋ। ਜਸਬੀਰ ਸਿੰਘ ਡਿੰਪਾ ਨੇ ਖਡੂਰ ਸਾਹਿਬ ਦੇ, ਉਹਨਾਂ ਪਹਿਲਾਂ ਹੀ ਹਫਤਾ 10 ਦਿਨ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਨੂੰ ਟਿਕਟ ਮਿਲੇ ਜਾਂ ਨਾ ਮਿਲੇ, ਮੈਂ ਪਾਰਟੀ ਨਹੀਂ ਛੱਡ ਕੇ ਜਾਵਾਂਗਾ ਤੇ ਮੈਂ ਜਿਹੜਾ ਵੀ ਉਮੀਦਵਾਰ ਮੈਂ ਉਹਦੇ ਵਾਸਤੇ ਮਦਦ ਕਰਾਂਗਾ। ਇੱਦਾਂ ਦੇ ਵੀ ਲੀਡਰ ਹੈਗੇ ਨੇ, ਚਾਹੇ ਉਹਨੂੰ ਭਾਵੇਂ ਲੋਕੀ ਕਹਿਣ ਕਿ ਟਿਕਟ ਨਹੀਂ ਮਿਲੀ ਇਸ ਕਰਕੇ ਉਹਨੇ ਹਾਈ ਕਮਾਨ ਤੇ ਅਹਿਸਾਨ ਜਤਾ ਦਿੱਤਾ ਹੈਗਾ, ਪਰ ਟਿਕਟ ਛੱਡ ਤੇ ਦਿੱਤੀ ਹੈਗੀ। ਭਾਵੇਂ ਰੌਲਾ ਪਾ ਦਿੰਦੇ ਨੇ, ਭਾਵੇਂ ਨਾਰਾਜ਼ ਹੋ ਜਾਂਦੇ, ਭਾਵੇਂ ਆਜ਼ਾਦ ਲੜਦੇ, ਭਾਵੇਂ ਉਹ aam aadmi party ਚਲੇ ਜਾਂਦੇ, ਭਾਵੇਂ BJP 'ਚ ਚਲੇ ਜਾਂਦੇ, ਭਾਵੇਂ ਉਹ ਕਿਸੇ ਵੀ ਪਾਰਟੀ 'ਚ ਜਾ ਅਕਾਲੀ ਦਲ 'ਚ ਵੀ ਜਾ ਸਕਦੇ, ਲੇਕਿਨ ਉਹ ਕਹਿੰਦੇ ਨਹੀਂ, ਪਾਰਟੀ ਨਹੀਂ ਛੱਡ ਕੇ ਜਾਣੀ ਹੈਗੀ। ਹੋ ਸਕਦਾ ਉਹ 27 ਦੇ ਵਿੱਚ ਵਿਧਾਨ ਸਭਾ ਦੀ ਤਿਆਰੀ ਹੁਣ ਤੋਂ ਸ਼ੁਰੂ ਕਰ ਦਿੱਤੀ ਹੋਵੇ। ਉੱਥੇ ਚਰਨਜੀਤ ਚੰਨੀ ਦਾ ਵਿਰੋਧ ਹੋਈ ਜਾ ਰਿਹਾ ਵੀ ਜਲੰਧਰ ਆ ਹੀ ਕਿਉਂ ਗਏ, ਵਿਕਰਮ ਚੌਧਰੀ ਸਾਹਿਬ ਕਹਿੰਦੇ ਆਏ ਕਿਵੇਂ। ਹੁਣ ਥੋੜ੍ਹੇ ਜਿਹੇ ਤਾਂ ਠੰਡੇ ਹੋਏ ਨੇ, ਕਾਂਗਰਸ ਪਾਰਟੀ ਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਹੁਸ਼ਿਆਰਪੁਰ ਲੜਾ ਦਿੰਦੇ ਹੈਗੇ, ਤਾਂ ਠੰਡੇ ਹੋਏ। ਪਰ ਮੈਨੂੰ ਹੈਰਾਨੀ ਹੁੰਦੀ ਕਿ ਕਾਂਗਰਸ ਪਾਰਟੀ ਐਡੀ ਛੇਤੀ ਲਿਫ ਕਿਵੇਂ ਜਾਂਦੀ ਹੈਗੀ ਆ। BJP 'ਚ ਚੂੰ ਨਹੀਂ ਕੋਈ ਕਰਦਾ ਹੈਗਾ, BJP 'ਚ ਪਾਰਟੀ ਸਰਮੌਰ ਆ ਤੇ ਕਾਂਗਰਸ ਦੇ ਵਿੱਚ ਟੱਬਰ ਸਰਮੌਰ ਆ। ਇਸੇ ਕਰਕੇ BJP ਦੋ ਵਾਰਾਂ ਤੇ ਸਰਕਾਰ ਬਣ ਗਈ। ਲੋਕੀ ਕਹਿੰਦੇ ਨੇ, ਹਾਲਾਂ ਪਤਾ ਨਹੀਂ ਇਹ 4 ਜੂਨ ਨੂੰ ਕੀ ਰਿਜ਼ਲਟ ਆਉਣੇ ਨੇ, ਪਰ ਅੱਜ ਦੀ ਤਰੀਕ ਤੇ ਕਹਿੰਦੇ ਕਿ ਯਾਰ BJP ਜਿੱਤ ਸਕਦੀ ਹੈ। ਇਹ ਨਹੀਂ ਕਹਿੰਦੇ ਕਿ ਇੰਡੀਆ ਗੱਠਜੋੜ ਜਿੱਤ ਸਕਦਾ, ਕਹਿੰਦੇ BJP ਜਿੱਤ ਸਕਦੀ ਆ। ਇਸ ਕਿਉਂ ਜਿੱਤ ਸਕਦੀ ਆ? ਕਿ ਉੱਥੇ ਪਾਰਟੀ ਪ੍ਰਤੀ ਲੋਕਾਂ ਦੀ ਹਜੇ ਵੀ ਜਿਹੜੇ ਕਮਿਟਮੈਂਟ ਆ। ਜੈਰਾਮ ਠਾਕਰ ਨਹੀਂ ਨਾਰਾਜ਼ ਹੋਇਆ, ਖੱਟੜ ਸਾਹਿਬ ਨਹੀਂ ਨਾਰਾਜ਼ ਹੋਏ, ਸ਼ਿਵਰਾਜ ਚੌਹਾਨ 3 ਵਾਰ ਦਾ ਮੰਤਰੀ MLA ਲੜਾ ਤਾਂ ਹੁਣ ਉਹਨੂੰ MP ਲੜਾ ਰਹੇ। ਮਤਲਬ ਪਾਰਟੀ ਪ੍ਰਤੀ, ਜਿਸ ਬੰਦੇ ਦੀ ਪਾਰਟੀ ਪ੍ਰਤੀ ਵਫਾਦਾਰੀ, ਕਮਿਟਮੈਂਟ, ਉਹਦਾ ਮੁੱਲ ਤੇ ਪੈਂਦਾ ਹੀ ਪੈਂਦਾ ਹੈਗਾ।
ਇੱਕ ਤੀਜਾ ਮਸਲਾ ਵੀ ਨੋਟ ਕਰਨ ਵਾਲਾ ਪੰਜਾਬ ਦੀ ਪੋਲਿਟਿਕਸ ਨਾਲ ਜੁੜਿਆ ਹੋਇਆ, aam aadmi party ਤੇ ਕਾਂਗਰਸ ਦੋਨਾਂ ਦੇ ਵਿਧਾਇਕ ਮਿਲਾ ਲਈਏ ਨਾ ਤੇ 13 ਲੋਕ ਸਭਾ ਹਲਕਿਆਂ ਤੇ, ਹਾਲਾਂਕਿ ਬਾਕੀਆਂ ਨੇ ਹਲੇ ਐਲਾਨ ਵੀ ਕਰਨੇ ਆ ਕੁਝ ਸੀਟਾਂ ਤੇ ਕਾਂਗਰਸ ਨੇ, ਸ਼੍ਰੋਮਣੀ ਅਕਾਲੀ ਦਲ ਨੇ। 10 ਵਿਧਾਇਕ ਨੇ ਮੌਜੂਦਾ ਜਿਹੜੇ ਚੋਣ ਲੜ ਰਹੇ ਆ ਲੋਕ ਸਭਾ ਦੀ, ਜਿਨ੍ਹਾਂ ਵਿੱਚੋਂ 9 ਤਾਂ ਸਿੱਧਾ ਹੀ aam aadmi party ਵੱਲੋਂ ਚੋਣ ਲੜ ਰਹੇ ਆ। ਇੱਕ ਸੁਖਪਾਲ ਸਿੰਘ ਖਹਿਰਾ, ਇੱਕ ਚੱਬੇਵਾਲ ਬੇਸ਼ੱਕ ਕਾਂਗਰਸ ਦੇ ਸੀ ਪਰ ਉਹ aam aadmi party ਵੱਲੋਂ ਲੜ ਰਹੇ ਆ, ਤੇ 9 ਜਿਹੜੇ ਆ ਉਹ aam aadmi party ਵੱਲੋਂ ਹੀ ਚੋਣ ਲੜ ਰਹੇ ਆ ਲੋਕ ਸਭਾ ਦੀ, ਉਹ ਵੀ ਜਿਹੜੇ ਮੌਜੂਦਾ ਵਿਧਾਇਕ ਨੇ।
ਮਤਲਬ ਕਿ ਪਾਰਟੀਆਂ ਕੋਲ ਲੀਡਰ ਨਹੀਂ ਹੈਗੇ ਨਾ, ਸਵਾਲ ਦੇ ਕਿ ਪਾਰਟੀਆਂ ਕੋਲ ਲੀਡਰ ਨਹੀਂ ਹੈਗੇ ਨਾ। ਜੇ ਹੁਣ ਆਮ ਆਦਮੀ ਪਾਰਟੀ ਆ, ਨੌਵਾਂ ਦੇ ਵਿੱਚੋਂ 5 ਮੰਤਰੀ, ਕੈਬਨਿਟ ਮੰਤਰੀ ਨੇ। ਮਤਲਬ ਤੁਸੀਂ 11 ਸਾਲ ਪੁਰਾਣੀ ਪਾਰਟੀ ਹੈਗੀ ਤੇ 11 ਸਾਲਾਂ ਦੇ ਵਿੱਚ ਜੇ ਲੀਡਰ ਨਹੀਂ ਬਣਾ ਸਕੇ ਤੇ ਜਾਂ ਲੀਡਰ ਨਹੀਂ ਬਣੇ ਹੈਗੇ, ਦੋਨੇ ਪਾਸੇ ਪਾਰਟੀ ਦੀ ਵੀ ਕਮਜ਼ੋਰੀ ਹੈ ਔਰ ਜਿਹੜੇ ਹਲਕੇ ਦੇ ਲੀਡਰ ਉਹਨਾਂ ਦੀ ਵੀ ਕਮਜ਼ੋਰੀ ਹੈਗੀ। ਪਰ ਦੂਜਾ ਅੱਜ ਕੱਲ੍ਹ ਕੀ ਕਿ ਪਰਸਨੈਲਿਟੀ ਬੇਸ ਇਲੈਕਸ਼ਨ ਹੋ ਗਿਆ ਕਿ ਸੰਗਰੂਰ bhagwant mann ਸਾਹਿਬ ਤੋਂ ਕੌਣ ਸਟਰੋਂਗ ਹੋ ਸਕਦਾ, ਕਿਉਂਕਿ ਪਹਿਲਾਂ ਉਹਨਾਂ ਨੇ ਰਿਸਕ ਲੈ ਲਿਆ ਹੈਗਾ ਸਰਪੰਚ ਘਰਾਚੋਂ ਦਾ, ਹੁਣ ਕਿ ਮੀਤ ਹੋ ਸਕਦਾ ਹੈਗਾ, ਇੱਕ ਨਾਮ ਆ, ਨੌਜਵਾਨ ਚਿਹਰਾ ਵਾ, ਦੋ ਵਾਰ MLA ਆ। ਅੱਜ ਕੱਲ੍ਹ ਪਰਸਨੈਲਿਟੀ ਬੇਸ ਕਿਉਂ ਭੁਲੱਥ ਤੋਂ ਸਿੱਧਾ ਸੰਗਰੂਰ ਲੈ ਕੇ ਗਏ ਨੇ bhagwant mann ਉਹਨੂੰ ਸੁਖਪਾਲ ਖਹਿਰਾ? ਇੱਕ ਪਰਸਨੈਲਿਟੀ ਨਾ ਸੁਖਪਾਲ ਖਹਿਰਾ ਪੰਜਾਬ ਦੀ ਇੱਕ ਸਿਆਸੀ ਇੱਕ ਉੱਚੀ ਹਸਤੀ ਬਣ ਚੁੱਕਾ ਹੈਗਾ। ਕਿੱਥੇ ਭੁਲੱਥ ਆ ਤੇ ਕਿੱਥੇ ਸੰਗਰੂਰ ਆ। ਉਹ ਖਡੂਰ ਸਾਹਿਬ ਵੀ ਜਾ ਸਕਦੇ ਜੇ ਜਸਬੀਰ ਸਿੰਘ ਡਿੰਪਾ ਨਹੀਂ ਲੜਦੇ ਖਡੂਰ ਸਾਹਿਬ ਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਉਹਨਾਂ ਦਾ ਜੱਦੀ ਪਿੰਡ ਖਡੂਰ ਸਾਹਿਬ 'ਚ ਪੈਂਦਾ ਨਾਗੋਕੇ, ਉੱਥੇ ਵੀ ਲੜ ਸਕਦੇ ਸੀ, ਜਾਂ ਅਨੰਦਪੁਰ ਸਾਹਿਬ ਵੀ ਲੜ ਸਕਦੇ ਸੀ ਨਾ ਭਲਾ ਉੱਥੇ ਸੰਗਰੂਰ ਲੈ ਜਾਓ। ਇਸ ਕਰਕੇ ਆਮ ਆਦਮੀ ਪਾਰਟੀ ਜਾਂ ਲੀਡਰ ਬਣ ਨਹੀਂ ਸਕੇ ਜਾਂ ਪੈਦਾ ਨਹੀਂ ਹੋ ਸਕੇ, ਜਾਂ ਉਹਨਾਂ ਨੇ ਕਿ ਵੱਡੀਆਂ ਚਿਹਰੇ ਮੈਦਾਨ ਵਿੱਚ ਉਤਾਰੋ, ਕਿਉਂਕਿ ਹੁਣ ਕਲਚਰ ਹੀ ਹੈਗਾ ਕਿ ਵੱਡੇ ਚਿਹਰੇ ਉਤਾਰੋਗੇ ਤੇ ਤਾਂ ਹੀ ਜਿੱਤੋਗੇ, ਕਿਉਂਕਿ ਹੁਣ ਹਵਾ ਤੇ ਹੈ ਨਹੀਂ ਆ। 2022 ਦੇ ਵਿੱਚ ਹਵਾ ਸੀ, ਸਾਰਾ ਕੁਝ ਜਿੱਤ ਗਿਆ, ਇਸ ਕਰਕੇ ਇਹ ਹਵਾ ਨਹੀਂ ਬਣੀ ਹੈਗੀ। ਇਸ ਕਰਕੇ ਵੱਡੇ ਚਿਹਰੇ ਉਤਾਰ ਤੇ ਉਥੋਂ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, gurmeet singh khudian ਬਠਿੰਡੇ ਤੋਂ, ਮੀਤ ਹੇਰ ਉੱਥੋਂ ਹੋ ਗਏ ਸੰਗਰੂਰ ਤੋਂ, ਡਾਕਟਰ ਬਲਬੀਰ ਸਿੰਘ ਪਟਿਆਲੇ ਤੋਂ ਹੋ ਗਏ, ਵੱਡੇ ਚਿਹਰੇ ਉਤਾਰ ਦਿੱਤੇ ਹੈਗੇ ਨਾ। ਤੇ ਇਸ ਕਰਕੇ ਆਹ ਜਿਹੜੇ ਸਵਾਲ ਆ ਕਿ 10 ਚੋਂ ਜਿੱਤਦੇ ਕਿੰਨੇ ਨੇ ਆਮਣੇ ਸਾਹਮਣੇ, ਤੇ ਉਹ ਮੀਤ ਹੇਰ ਤੇ ਸੁਖਪਾਲ ਖਹਿਰਾ, ਬਾਕੀ ਆਮਣੇ ਸਾਹਮਣੇ MLA ਨਹੀਂ ਹੈ ਨਾ ਜੀ। ਤੇ ਜੇ ਮੰਨ ਲਓ ਮੀਤ ਹੇਰ ਜਿੱਤਦੇ ਬਾਈ ਇਲੈਕਸ਼ਨ ਹੋ ਜਾਊਗੇ, ਜੇ ਬਾਕੀ ਵੀ ਆਪਣੇ ਆਪਣੇ ਹਲਕੇ 10 ਬਾਈ ਇਲੈਕਸ਼ਨ ਹੋਣਗੀਆਂ ਤੇ ਉਹ ਸਟੇਟ ਤੇ ਕਿੰਨਾ ਬਰਡਨ ਹੈ। ਪਰ ਪਤਾ ਨਹੀਂ ਪੋਲੀਟੀਕਲ ਪਾਰਟੀਆਂ ਨੂੰ ਸੋਚਦੇ ਆ ਕਿ ਵੱਡੇ ਚਿਹਰੇ ਉਤਾਰੋ ਤੇ ਤਾਂ ਹੀ ਗੱਲ ਬਣੀ, ਨਹੀਂ ਤੇ ਬਣਨੀ। ਪਰ ਇੱਕ ਪਾਸੇ ਕਿ ਵੱਡੇ ਚਿਹਰੇ ਕੀ ਇਹੋ ਹੀ ਨੇ, ਹੋਰ ਕਿਉਂ ਨਹੀਂ ਪੈਦਾ ਹੋ ਰਹੇ ਜਾਂ ਬਣਨ ਨਹੀਂ ਦਿੱਤੇ ਜਾ ਰਹੇ? ਇਸੇ ਕਰਕੇ ਕਿਉਂ ਵੱਡੇ ਚਿਹਰੇ ਨਹੀਂ ਬਣਦੇ ਹੈਗੇ।
ਕਿਉਂਕਿ ਪਰਿਵਾਰਾਂ ਦਾ ਪਰਿਵਾਰਾਂ ਦਾ ਕਬਜ਼ਾ ਚੱਲਦਾ ਰਿਹਾ, ਪੀੜ੍ਹੀ ਦਰ ਪੀੜ੍ਹੀ ਜਿਹੜੀ ਕਬਜ਼ਾ ਚੱਲਦਾ ਰਿਹਾ। ਜਿਵੇਂ ਉਦਾਹਰਨ ਦੇ ਤੌਰ ਤੇ ਪਟਿਆਲੇ ਤੋਂ ਵੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਫਿਰ ਉਹਦੀ ਕੁੜੀ, ਫਿਰ ਉਹਦੀ ਘਰ ਵਾਲੀ, ਫਿਰ ਉਹਦਾ ਮੁੰਡਾ ਲਾਲ ਸਿੰਘ, ਪਹਿਲਾਂ ਆਪ, ਫਿਰ ਉਹਦਾ ਮੁੰਡਾ ਆ ਗਿਆ ਨਾ, ਫਿਰ ਉਹ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਸੁਖਨਾ 2027 ਦੇ ਵਿੱਚ ਪਤਾ ਉਹਨਾਂ ਦਾ ਮੁੰਡਾ ਵੀ ਤਿਆਰ ਹੋ ਜੂ ਇਲੈਕਸ਼ਨ ਲੜਨ ਵਾਸਤੇ ਨਾ। ਤੇ ਇਹ ਪੀੜ੍ਹੀ ਦਰ ਪੀੜ੍ਹੀ ਜਲੰਧਰ ਤੋਂ ਜਿਵੇਂ ਵਿਕਰਮਜੀਤ ਚੌਧਰੀ, ਪਹਿਲਾਂ ਮਾਸਟਰ ਗੁਰਬੰਤਾ ਸਿੰਘ 5 ਵਾਰ MLA, ਫਿਰ ਉਹਨਾਂ ਦੇ ਗਾਂਹ ਦੋ ਮੁੰਡੇ ਚੌਧਰੀ ਸੰਤੋਖ ਸਿੰਘ ਤੇ ਚੌਧਰੀ ਸੰਤੋਖ ਸਿੰਘ, ਫਿਰ ਉਹ ਇੱਕ ਦਾ ਮੁੰਡਾ ਕਰਤਾਰਪੁਰ ਤੋਂ ਮਰ ਗਿਆ ਸੁਰਿੰਦਰ ਸਿੰਘ, ਫਿਰ ਵਿਕਰਮਜੀਤ ਚੌਧਰੀ ਹੋ ਗਏ। ਇਹ ਪੀੜ੍ਹੀ ਦਰ ਪੀੜ੍ਹੀ ਆ ਕਰਕੇ ਤੇ aam aadmi party ਦੀ ਹਲੇ ਪੀੜ੍ਹੀ ਦਰ ਪੀੜ੍ਹੀ ਸਟਾਰਟ ਹੀ ਨਹੀਂ ਹੋਈ। ਲੇਕਿਨ ਜਦੋਂ ਇਹ ਸੰਗਰੂਰ ਆ, ਸੰਗਰੂਰ ਦੇ ਵਿੱਚ ਤੁਹਾਡੇ ਕੋਲ ਜਿਹੜੇ 9 ਹਲਕੇ ਪੈਂਦੇ, 9 ਹਲਕਿਆਂ 'ਚ ਤੁਹਾਡੇ MLA ਨੇ, ਤੇ ਕੀ ਉੱਥੇ ਕੋਈ ਹੈ ਨਹੀਂ ਸੀ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ ਆ ਪਹਿਲੀ ਵਾਰ ਹੋਊਗਾ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ 10 MLA ਉਹ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਹੈਗੇ ਨੇ। ਤੇ ਹੁਣ ਇਹ ਵੱਡਾ ਸਵਾਲ ਆ ਵੀ ਜਿੱਤਣਗੇ ਕੌਣ? ਹੋਰ ਤਾਂ ਨਹੀਂ ਕਿ ਸਾਰਿਆਂ ਦੀ MLA ਬਚੇ ਰਹਿਣ, ਕਿਉਂਕਿ ਇਲੈਕਸ਼ਨ ਦੇ ਵਿੱਚ ਕੁਝ ਵੀ ਹੋ ਸਕਦਾ, ਕੋਈ ਹਾਰ ਵੀ ਸਕਦਾ, ਕੋਈ ਜਿੱਤ ਵੀ ਸਕਦਾ, ਕੋਈ ਤੀਜਾ ਬੰਦਾ ਵੀ ਜਿੱਤ ਸਕਦਾ ਹੈਗਾ। ਪਰ ਚਰਚਾ ਦੇ ਵਿੱਚ ਲੇਕਿਨ ਸਭ ਤੋਂ ਇੰਟਰਸਟਿੰਗ ਗੱਲ ਆ ਕਿ ਸਿਵਾਏ BJP ਤੋਂ ਹੁਣ ਤੱਕ ਕਿਸੇ ਨੇ ਕਿਸੇ ਬੀਬੀ ਨੂੰ ਟਿਕਟ ਨਹੀਂ ਦਿੱਤੀ ਹੈਗੀ। ਇਹ ਆਪਣੇ ਆਪ 'ਚ ਕਿ ਅੱਧੇ ਪੰਜਾਬ ਦੀਆਂ ਮਾਲਕਣਾ ਬੀਬੀਆਂ ਨੇ ਪੰਜਾਬ ਦੀਆਂ, ਤੇ ਕੋਈ ਟਿਕਟ ਦੇ ਕੇ ਨਹੀਂ ਰਾਜੀ। ਤੇ ਪਾਰਲੀਮੈਂਟ ਦੇ ਵਿੱਚ 33% ਜਿਹੜਾ ਰਿਜ਼ਰਵੇਸ਼ਨ ਹੋ ਗਈ, ਉਹ ਵੱਖਰੀਆਂ ਲਾਗੂ ਨੇ, ਤੇ ਔਰਤਾਂ ਕੀ ਕਰਨ? ਸਿਆਸਤ ਦੇ ਵਿੱਚ ਔਰਤਾਂ ਕਿਉਂ ਨਹੀਂ ਆ ਸਕਦੀਆਂ? ਉਹ ਪੀੜ੍ਹੀ ਦਰ ਪੀੜ੍ਹੀ ਤੇ ਮਰਦ ਪ੍ਰਧਾਨ ਸਿਆਸਤ ਆ, ਮਰਦ ਪ੍ਰਧਾਨ ਤੇ ਦੇਸ਼ ਵੀ ਆ, ਤੇ ਮਰਦ ਪ੍ਰਧਾਨ ਦੇ ਵਿੱਚੋਂ ਮਰਦ ਪ੍ਰਧਾਨ ਸਿਆਸਤ ਵੀ ਹੈ। ਇਸ ਕਰਕੇ ਬੀਬੀਆਂ ਪਟਿਆਲੇ ਤੋਂ ਦੇ ਦਿੱਤੀ ਪ੍ਰਨੀਤ ਕੌਰ, ਬਠਿੰਡਾ ਤੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ, ਤੇ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਹੋਣਾਂ ਦੀ ਪਤਨੀ ਨੂੰ ਟਿਕਟ ਦੇ ਦਿੱਤੀ ਹੈਗੀ। ਅਕਾਲੀ ਦਲ ਨੇ ਹਜੇ ਤੱਕ ਨਹੀਂ ਦਿੱਤੀ, ਕਾਂਗਰਸ ਨੇ ਦਿੱਤੀ। ਔਰ aam aadmi party ਜਿਹੜੀ ਕਹਿੰਦੇ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਹੈਗਾ, ਉਹਨਾਂ ਕੋ ਇੱਕ ਵੀ 13 ਟਿਕਟਾਂ ਅਨਾਉਂਸਮੈਂਟ ਕਰਤੀਆਂ ਨੇ, 13 ਦੇ 13 ਹੋ ਗਈਆਂ, ਪਰ ਇੱਕ ਵੀ ਬੀਬੀ ਨੂੰ ਟਿਕਟ ਨਹੀਂ ਦਿੱਤੀ ਗਈ। ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ aam aadmi party 'ਚ ਕੀ ਕਾਡਰ ਨਹੀਂ ਹੈਗਾ? ਹਾਲਾਂਕਿ ਟਿਕਟ ਤੇ ਬਲਜਿੰਦਰ ਕੌਰ ਹੋਣੀਂ ਵੀ ਮੰਗਦੇ ਸੀ, ਨਹੀਂ ਦਿੱਤੀ। ਡਾਕਟਰ ਬਲਜੀਤ ਕੌਰ ਵੀ ਨੂੰ ਵੀ ਲੜਾਉਣਾ ਚਾਹੁੰਦੇ ਸੀ, ਪਰ ਉਹ ਨਹੀਂ ਲੜਿਆ ਗਏ। ਉਹਨਾਂ ਨੂੰ ਵੀ ਦੇਣੇ ਚਾਹੀਦੇ, ਘੱਟੋ ਘੱਟ aam aadmi party ਨੂੰ ਵੀ ਤੇ 13 ਚੋਂ ਇੱਕ ਅੱਧੀ ਬੀਬੀ ਨੂੰ ਟਿਕਟ ਦੇਣੀ ਚਾਹੀਦੀ ਸੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ ABC Punjab ਦੇ ਨਾਲ।